ਮੈਂ ਆ ਉਹ ਬਦਕਿਸਮਤ ਔਰਤ ਜਿਹਦੇ ਦੋ ਪੁੱਤ ਤੇ ਦੋ ਨੂੰਹਾਂ ਹੋਣ ਦੇ ਬਾਵਜੂਦ ਸਾਰੇ ਘਰ ਦਾ ਕੰਮ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ। ਆਏ ਹਾਏ, ਆਏ ਹਾਏ।
ਮੈਂ ਹਾਂ ਬਿੱਕਰ ਸਿੰਘ, ਦਿਨ ਰਾਤ ਹੱਡ ਭੰਨਵੀਂ ਮਿਹਨਤ ਕਰਕੇ 3 ਕਿੱਲਿਆਂ ਤੋਂ 8 ਕਿੱਲੇ ਜ਼ਮੀਨ ਬਣਾਈ। ਕਿਹਦੇ ਵਾਸਤੇ? ਪੁੱਤਾਂ ਵਾਸਤੇ। ਤੇ ਪੁੱਤਾਂ ਨੇ ਅੱਜ ਮੈਨੂੰ ਘਰ ਵਿੱਚ ਰਹਿਣ ਵਾਸਤੇ ਜਗ੍ਹਾ ਵੀ ਨਹੀਂ ਦਿੱਤੀ।
ਮੈਂ ਹਾਂ ਇਸ ਘਰ ਦੀ ਛੋਟੀ ਨੂੰਹ ਤੇ ਮੈਂ ਚਾਹੁੰਦੀ ਆ ਕਿ ਸਾਰਾ ਪਰਿਵਾਰ ਮੇਰੇ ਹਿਸਾਬ ਨਾਲ ਚੱਲੇ। ਨਹੀਂ ਨਹੀਂ, ਜੇ ਤੁਹਾਨੂੰ ਲੱਗਦਾ ਕਿ ਅਸੀਂ ਸਾਰੀ ਸਟੋਰੀ ਤੁਹਾਨੂੰ ਬੋਲ ਕੇ ਦੱਸ ਦਾਂਗੇ, ਨਹੀਂ, ਤੁਸੀਂ ਕਹਾਣੀ ਦੇਖਣ ਲਈ ਕਹਾਣੀ ਨਾਲ ਜੁੜੇ ਰਹੋ। ਬਹੁਤ ਸੋਹਣੀ ਕਹਾਣੀ ਆ। ਕਹਾਣੀ ਦਾ ਨਾਮ ਹੈ ਪਰਿਵਾਰ।
ਘੁੱਟ ਚਾਹ ਦੀ ਪੀਣੀ ਆ?
ਹੋਰ, ਚਾਹ ਤਾਂ ਪੀਣੀ ਐ।
ਮੈਂ ਕਹਿਨੀ ਆ ਬਹੂ ਨੂੰ।
ਚੰਗਾ, ਕਹਿ ਦੇ।
ਕੁੜੇ ਮਨਿੰਦਰ, ਪੁੱਤ ਚਾਹ ਦੀ ਘੁੱਟ ਬਣਾ ਦੇ।
ਮੰਮੀ, ਤੁਹਾਨੂੰ ਦਿਸਦਾ ਨਹੀਂ ਹੈਗਾ? ਮੈਂ ਹਜੇ ਹੁਣੇ ਤਾਂ ਕੱਪੜੇ ਧੋ ਕੇ ਆਈ ਆ, ਥੱਕੀ ਪਈ ਆ ਮੈਂ, ਮੇਰੇ ਤੋਂ ਨਹੀਂ ਚਾਹ ਬਣਦੀ। ਆ ਦੀਦੀ ਨੂੰ ਕਹਿ ਦੋ, ਇਹ ਬਣਾ ਦੂਗੀ ਚਾਹ।
ਨਾ ਮੈਂ ਕਿਹੜਾ ਵਿਹਲੀ ਬੈਠੀ ਆ? ਦੀਂਦਾ ਨਹੀਂ ਮੈਂ ਭਾਂਡੇ ਮਾਂਜੀ ਜਾਨੀ ਹੈਗੀ? ਨਾ ਚਾਰ ਕੱਪੜੇ ਧੋ ਕੇ ਸਾਨ ਦਿਖਾਉਣ ਲੱਗ ਜਾਨੀ ਆ, ਨਾ ਨਖੇਰੇ ਨਾ ਕਰੇ।
ਅੱਛਾ, ਜੇ ਨਹੀਂ ਪਸੰਦ ਆਉਂਦੇ ਨਾ, ਆਪ ਧੋ ਲਿਆ ਕਰ ਫਿਰ। ਬਾਹਲੇ ਨਖਰੇ ਜੇ ਨਾ ਮੇਰੇ ਅੱਗੇ ਕਰਿਆ ਕਰ। ਨਾਲੇ ਵਿਹਲੀ ਤਾਂ ਹੈਗੀ ਆ, ਸਾਰਾ ਦਿਨ ਵਿਹਲੀ ਰੋਟੀਆਂ ਤੋੜਦੀ ਆ, ਇੱਕ ਰਸੋਈ ਦਾ ਮਾੜਾ ਮੋਟਾ ਕੰਮ ਜਿਹਾ ਕਰ ਦਿੰਨੀ ਆ।
ਨਾ ਤੂੰ ਕਿਹੜਾ ਪਸ਼ੂਆਂ ਦਾ ਗੋਹਾ ਕੂੜਾ ਕਰਦੀ ਆ? ਉਹ ਤਾਂ ਸਵੇਰੇ ਉੱਠ ਕੇ ਮੈਂ ਕਰਦੀ ਹੈਗੀ। ਅਕੇ ਵਿਹਲੀਆਂ ਰੋਟੀਆਂ ਤੋੜਦੀ ਆ, ਤੂੰ ਨਹੀਂ ਤੋੜਦੀ ਹੈਗੀ ਕੀ? ਹਕਾਰੀ ਹੋਈ ਆ ਤੂੰ।
ਮੇਰੇ ਨਾਲ ਨਾ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਨਾ ਮੈਂ ਕਾਹਦੇ ਨਾਲ ਹੰਕਾਰੀ ਆ? ਮੈਨੂੰ ਪਤਾ ਹੀ ਆ, ਸਾਰਾ ਦਿਨ ਏਸੀ ਛੱਡ ਕੇ ਅੰਦਰ ਪਈ ਰਹਿਨੀ ਆ, ਬਾਹਰ ਤੈਨੂੰ ਕੁਛ ਮਰਜ਼ੀ ਹੋਈ ਆ ਪਤਾ ਨਹੀਂ ਲੱਗਦਾ।
ਏਸੀ ਕਿਹੜਾ ਤੇਰੇ ਪੇਕਿਆਂ ਦਾਗਾ ਵੀ ਮੈਂ ਉਹ ਛੱਡ ਕੇ ਪਈ ਰਹਿਨੀ ਆ?
ਬਿਜਲੀ ਤਾਂ ਸਾਂਝੇ ਘਰ 'ਚ ਹੀ ਆਉਂਦੀ ਹੈ ਨਾ, ਜਿਹੜਾ ਬਿੱਲ ਆਉਂਦਾ।
ਤੇ ਬਿੱਲ ਤਾਂ ਸਾਰੇ ਹੀ ਭਰਦੇ ਆ, ਫਿਰ ਮੇਰਾ ਬੰਦਾ ਕਿਹੜਾ ਕੰਮ ਨਹੀਂ ਕਰਦਾ?
ਹਾਂ, ਤੇਰੇ ਵਾਂਗੂ ਸਾਰੇ ਏਸੀ ਛੱਡ ਕੇ ਨਹੀਂ ਪੈਂਦੇ ਅਸੀਂ ਫਿਰ। ਗੱਲ ਤਾਂ ਚਾਹ ਦੀ ਆ ਤੇ ਬਣਾ ਦੇ ਘੁੱਟ ਚਾਹ, ਫਿਰ ਕੀ ਹੁੰਦਾ?
ਮੇਰੇ ਤੋਂ ਨਹੀਂ ਬਣਦੀ ਹੈਗੀ ਗੀ।
ਬਣਦੀ ਫਿਰ ਮੇਰੇ ਤੋਂ ਵੀ ਨਹੀਂ ਹੈਗੀ।
ਚੱਲ ਕੋਈ ਨਾ ਪੁੱਤ, ਜੇ ਨਹੀਂ ਚਾਹ ਬਣਦੀ ਤਾਂ ਨਾ ਬਣਾਓ, ਪਰ ਪੁੱਤ ਐ ਕਲੇਸ਼ ਨਾ ਪਾਓ, ਹੈ ਲੋਕ ਕੀ ਕਹਿਣਗੇ?
ਉਹ ਭਗਵਾਨ ਨੇ ਇਹਨਾਂ ਨੂੰ ਇੰਨਾ ਕੁਝ ਕਹਿਣ ਦੀ ਬਜਾਏ ਤੂੰ ਆਪ ਹੀ ਬਣਾ ਲੈਂਦੀ ਨਾ।
ਮੇਰਾ ਤਾਂ ਜੀ ਚਿੱਤ ਜਿਹਾ ਢਿੱਲਾ ਸੀ, ਤਾਂ ਕਹਿਤਾ ਸੀ।
ਲੈ, ਤੇਰਾ ਚਿੱਤ ਢਿੱਲਾ ਸੀ, ਤੂੰ ਫਿਰ ਮੈਨੂੰ ਕਹਿ ਦਿੰਦੀ, ਮੈਂ ਬਣਾ ਲੈਂਦਾ।
ਆ ਗਏ ਜੀ ਤੁਸੀਂ?
ਹਾਂ, ਮੈਂ ਤਾਂ ਆ ਗਿਆ ਸੀਗਾ।
ਕੰਮ ਹੋ ਗਿਆ?
ਕੰਮ ਤਾਂ ਹੋ ਗਿਆ, ਚਾਹ ਬਣਾ ਦੇ।
ਹਾਂ, ਚਾਹ ਤਾਂ ਬਣੀ ਵੀ ਪਈ ਆ, ਉਹ ਨਾ ਖਰਾਬ ਹੋ ਗਈ ਹੋਣੀ ਆ, ਮੈਂ ਤਾਜ਼ੀ ਬਣਾ ਦਿੰਨੀ ਆ ਤੁਹਾਡੇ ਵਾਸਤੇ।
ਵਧੀਆ ਹੀ ਬਣਾ ਦੇ।
ਹਾਂ, ਬਣਾਉਣੀ ਆ, ਬਸ 5 ਮਿੰਟਾਂ 'ਚ ਚਾਹ ਬਣਾ ਲੂੰ ਮੈਂ ਤਾਂ।
ਅੰਦਰ ਹੀ ਬੈਠਾ ਮੈਂ।
ਠੀਕ ਹੈ, ਬੈਠ ਜਾਓ।
ਉਹ ਭਾਗਵਾਨੇ, ਤੂੰ ਨਾ ਇਹਨਾਂ ਨੂੰ ਚਾਹ ਨੂੰ ਕਿਹਾ ਕਰ, ਦੇਖ ਲੈ ਕਿੰਨਾ ਕੁ ਜਿਹਾ ਕਲੇਸ਼ ਪੈ ਗਿਆ। ਤੂੰ ਆਪ ਕਿਹੜਾ ਕਰ ਨਹੀਂ ਸਕਦੀ, ਆਪ ਕਰ ਲੈਂਦੀ ਦੋ ਘੁੱਟਾਂ ਚਾਹ ਦੀਆਂ।
ਕਰ ਤਾਂ ਮੈਂ ਲੈਂਦੀ ਚਾਹ, ਪਰ ਮੇਰਾ ਚਿੱਤ ਜਿਹਾ ਢਿੱਲਾ ਸੀ, ਮੈਂ ਤਾਂ ਤਾਂ ਕਹਿਤਾ, ਮੈਨੂੰ ਕੀ ਪਤਾ ਸੀ ਵੀ ਇਹ ਐਂ ਲੜ ਪੈਣਗੀਆਂ।
ਉਹ ਜੇ ਆਹ ਗੱਲ ਸੀ ਤਾਂ ਮੈਨੂੰ ਦੱਸ ਦਿੰਦੀ, ਮੈਂ ਬਣਾਉਂਦਾ ਤੈਨੂੰ ਦੋ ਘੁੱਟਾਂ ਚਾਹ ਦੀਆਂ।
ਮੈਂ ਤਾਂ ਤੁਹਾਨੂੰ ਤਾਂ ਨਹੀਂ ਠਾਲਿਆ, ਮੈਂ ਕਿਹਾ ਚੱਲ ਪਿਓ, ਨਾਲੇ ਮੁੰਡੇ ਕਾਹਦੇ ਵਾਸਤੇ ਵਿਆਹੇ ਆਪਾਂ ਹੈਂ, ਵੀ ਤਾਂ ਹੀ ਵੀ ਨੂੰਹ ਧੀ ਦਾ ਸੁੱਖ ਹੁੰਦਾ, ਕੋਈ ਮਾੜਾ ਮੋਟਾ ਚਾਹ ਪਾਣੀ ਪੁੱਛਦੀਆਂ ਨੇ। ਪਰ ਸਾਰਾ ਕੰਮ ਧੰਦਾ ਤਾਂ ਤੁਹਾਡੇ ਸਾਹਮਣੇ ਮੈਂ ਕਰਦੀ ਆ, ਫੇਰ ਵੀ ਨਹੀਂ ਮੈਂ ਇਹਨਾਂ ਤੋਂ ਕੁਛ ਮੰਗ ਕੇ ਪੀ ਸਕਦੀ।
ਉਹ ਕੋਈ ਗੱਲ ਨਹੀਂ, ਇੱਕੋ ਜੀਆਂ ਨੇ, ਹੌਲੀ ਹੌਲੀ ਕੋਈ ਨਹੀਂ ਟਿਕਾ ਹੋ ਜਾਊਗਾ।
ਚੱਲ ਇਹਨਾਂ ਦਾ ਤਾਂ ਨਿੱਤ ਦਾ ਹੀ ਹੈ, ਹੈਂ, ਨਿੱਤ ਦਿਨ ਆਹੀ ਕੁਛ ਹੁੰਦਾ ਹੈਗਾ।
ਉਹ ਕੀ ਹੋ ਗਿਆ ਹੈ? ਆਏ ਬੈਠੇ ਹੋ?
ਕੁਛ ਨਹੀਂ। ਨਹੀਂ ਪੁੱਤ, ਆ ਜਾ, ਅਸੀਂ ਤਾਂ ਸੁਬਹ ਕੀ ਗੱਲਾਂ ਕਰੀ ਜਾਂਦੇ ਸੀਗੇ।
ਮੈਨੂੰ ਵੀ ਦੱਸ ਦਿਓ ਫਿਰ ਕੀ ਗੱਲਾਂ ਕਰਦੇ ਸੀ।
ਉਹ ਇਹ ਤਾਂ ਤੇਰੀ ਮਾਂ ਕਹਿੰਦੀ ਨਾ ਮੇਰਾ ਚਿੱਤ ਜਿਹਾ ਢਿੱਲਾ ਹੈ, ਮੈਂ ਕਿਹਾ ਚੱਲ ਕੋਈ ਇੱਥੋਂ ਨਹੀਂ ਚਾਹ ਬਣਾ ਕੇ ਪੀ ਲੈ ਤੇ ਨਹੀਂ ਕੋਈ ਗੋਲੀ ਗੁੱਟਿਆ ਲਿਆਉਨੇ ਆ।
ਤੇ ਫਿਰ ਚਾਹ ਬਣਵਾ ਲੈਂਦੇ, ਨਾਲੇ ਮੇਰਾ ਵੀ ਜੀਜਾ ਕਰੀ ਜਾਂਦਾ। ਕਿੱਥੇ ਆ ਮਨਿੰਦਰ? ਮੈਂ ਕਹਿ ਦੇਣਾ। ਮਨਿੰਦਰ, ਕੀ ਕਰਦੀ ਸੀ?
ਹਾਂਜੀ, ਆ ਗਏ ਤੁਸੀਂ?
ਆਹੋ ਆ ਗਿਆ। ਐਂ ਕਰ, ਚਾਹ ਦੀ ਕੁੱਟ ਕਰਕੇ ਦੇ ਵਧੀਆ ਜੀ, ਨਾਲੇ ਐਂ ਕਰ ਬੇਬੇ ਬਾਪੂ ਵਾਸਤੇ ਕਰਦੀ।
ਇਹਨਾਂ ਨੇ ਤਾਂ ਹਜੇ ਹੁਣੀ ਪੀਤੀ ਸੀਗੀ। ਆ ਤੁਹਾਡੇ ਮੂਹਰੇ ਮੂਹਰੇ ਗਲਾਸ ਰੱਖਿਆ ਚਾਹ ਦੇ।
ਹਾਂ ਹਾਂ ਪੁੱਤ,
ਹਾਂ ਪੁੱਤ, ਅਸੀਂ ਹੁਣੀ ਪੀ ਕੇ ਹਟੇ ਆਂ।
ਹੋਰ ਪੀ ਲੈਂਦੇ ਮਾੜੀ ਮਾੜੀ ਜੀ।
ਨਾ ਨਾ ਬਸ ਪੁੱਤ, ਫਿਰ ਇੰਨੀ ਚਾਹ ਤੈਨੂੰ ਪਤਾ ਤੇਜ਼ਾਬ ਬਣਾਉਂਦੀ ਹੈ।
ਚੱਲ ਮੇਰੇ ਵਾਸਤੇ ਕਰਦੇ ਫਿਰ ਘੁੱਟ ਚਾਹ ਦੀ।
ਤੁਹਾਡੇ ਵਾਸਤੇ ਬਣਾ ਦੇਣੀ ਆ ਮੈਂ।
ਹਾਂ, ਹੋਰ ਫਿਰ ਬਾਪੂ ਹੈ?
ਹਾਂ ਠੀਕ ਹੈ ਪੁੱਤ, ਤੂੰ ਜਿਹੜੇ ਕੰਮ ਗਿਆ ਸੀ ਹੋ ਗਿਆ ਕੰਮ ਤੇਰਾ?
ਹਾਂ ਬਾਪੂ, ਉਹ ਕੰਮ ਤਾਂ ਹੋ ਗਿਆ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਮਾੜਾ ਜਿਹਾ ਕਪੈਣ ਵਾਲੇ ਨੂੰ ਫੋਨ ਕਰ ਲੈਂਦਾ, ਕਣਕ ਜੀ ਆਈ ਖੜੀ ਆ, ਫਿਰ ਹੁਣ ਵੱਢ ਲੈਂਦੇ, ਟਾਈਮ ਹੀ ਆ ਹੁਣ ਤਾਂ।
ਹੂੰ। ਹਾਂ ਪੁੱਤ, ਮੈਂ ਜੀਤੇ ਨੂੰ ਕਬੈਨ ਵਾਲੇ ਨੂੰ ਕਿਹਾ ਹੋਇਆ ਹੈ ਵੀ ਐਤਕੀ ਕਣਕ ਤੈਥੋਂ ਵਢਾਵਾਂਗੇ ਅਸੀਂ।
ਲੈ ਦੱਸ, ਆ ਮੱਗਰ ਕੇ ਭਈਏ ਨਹੀਂ ਆਏ ਹੋਏ, ਇਹਨਾਂ ਨੂੰ ਹੀ ਬੁਲਾ ਲਿਓ ਤਾਂ।
ਉਹ ਮਾਂ, ਆ ਭਈਆਂ ਤੇ ਖਰਚਾ ਨਾ ਥੋੜਾ ਜਿਹਾ ਜ਼ਿਆਦੇ ਹੋ ਜਾਊਗਾ, ਐਵੇਂ ਕਪੈਣ ਵਾਲਾ ਮਿੰਟ ਦੇ ਵਿੱਚ ਵੱਢ ਕੇ ਜਾਊਗਾ ਆਥਣ ਨੂੰ।
ਤੇ ਹੋਰ?
ਅੱਛਾ।
ਹਾਂ, ਮੁੰਡਾ ਸਹੀ ਕਹਿੰਦਾ ਹੈ, ਨਾਲੇ ਕਬੈਨ ਨਾਲ ਜਲਦੀ ਵੱਢੀ ਜਾਊ ਤੇ ਨਾਲੇ ਭਈਆਂ ਦਾ ਖਰਚਾ ਬਾਹਲਾ ਪਊ ਆਪਾਂ ਨੂੰ।
ਚੱਲ ਫਿਰ ਐਂ ਕਰ ਲਓ ਭਾਈ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਕਰ ਲਓ ਪੁੱਤ।
ਹੋਰ ਬੇਬੇ, ਭਈਆਂ ਨਾਲ ਪੰਗਾ ਨਹੀਂ ਲੈਂਦੇ, ਇੱਕ ਟਾਈਮ ਦੀਆਂ 15-15 ਰੋਟੀਆਂ ਖਾਂਦੇ ਨੇ, ਹੈਂ ਰੋਟੀਆਂ ਲਾ ਲਾ ਕਮਲੀਆਂ ਹੋ ਜਾਣਗੀਆਂ ਇਹ ਤਾਂ। ਤੈਨੂੰ ਪਤਾ ਇਹ ਤਾਂ ਆਪਣੀਆਂ ਰੋਟੀਆਂ ਲਾ ਕੇ ਨਹੀਂ ਰਾਜੀ, ਮਸਾਂ ਲਾਉਂਦੀਆਂ ਨੇ ਉਹੀ, ਤੇ ਕਿੱਥੇ ਇਹ ਭਈਆਂ ਦੀਆਂ ਰੋਟੀਆਂ ਲਾ ਦੇਣਗੀਆਂ? ਐਵੇਂ ਨਾ ਪੰਗਾ ਲੈ ਲਈ।
ਆਹੋ ਪਤਾ ਹੈ ਇਹਨੂੰ ਸਾਰੀ ਗੱਲ ਦਾ, ਇਹ ਤਾਂ ਆਪਦੇ ਵਾਲਾ ਕੰਮ ਭਾਲਦੀ ਐ ਵੀ ਅਸੀਂ 20-20 ਜਣਿਆਂ ਦੀ ਰੋਟੀ ਪਕਾਉਂਦੇ ਸੀ, ਉਹ ਟਾਈਮ ਗਏ ਭਾਗਵਾਨੇ ਹੁਣ।
ਪਹਿਲਾਂ ਟਾਈਮ ਸੀ ਬੇਬੇ ਇਹ, ਹੁਣ ਟਾਈਮ ਬਦਲ ਗਿਆ।
ਆਹੋ।
ਚੱਲ ਕੋਈ ਨਾ ਪੁੱਤ, ਜਿਵੇਂ ਤੁਹਾਡਾ ਜੀ ਕਰਦਾ ਉਵੇਂ ਕਰ ਲਓ।
ਮੇਰੀ ਬਣਾਈ ਐ, ਬਣਾ ਦਿੰਦੀ ਘੁੱਟ ਘੁੱਟ ਚਾਹ, ਫੇਰ ਪੀ ਲੈ ਤੇ ਬੇਬੇ ਬਾਪੂ ਵਰਗੇ।
ਨਾ ਨਾ ਪੁੱਤ, ਲੈ ਦੱਸ।
ਆ ਹੁਣੀ ਪੀ ਕੇ ਹਟਿਆ ਸੀ।
ਆ ਤੇਰੇ ਆਉਣ ਤੋਂ ਪਹਿਲਾਂ ਹੀ ਰੱਖੇ ਸੀ ਹਜੇ ਭਾਂਡੇ।
ਆਹੋ।
ਨਾਲੇ ਹੁਣ ਕੋਲੋਂ ਤਾਂ ਗਈ ਸੀ, ਜੇ ਬੇਬੇ ਬਾਪੂ ਨੇ ਪੀਣੀ ਹੁੰਦੀ ਚਾਹ ਤਾਂ ਮੈਨੂੰ ਦੱਸ ਦਿੰਦੇ। ਹੁਣ ਮੈਂ ਤਾਂ ਤੁਹਾਡੇ ਜੋਗੀ ਧਰੀ ਆ ਚਾਹ, ਵੱਧ ਬਣਾਈ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਪਰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਹੈ ਨਾ। ਹੁਣ ਮੈਂ ਇੱਥੇ ਇਕੱਲਾ ਬੈਠ ਕੇ ਚਾਹ ਪੀਂਦਾ ਸੋਹਣਾ ਲੱਗੂੰਗਾ?
ਲੈ ਫੇਰ ਕੀ ਹੋ ਗਿਆ ਪੁੱਤ, ਤੈਨੂੰ ਕਹੀ ਤਾਂ ਜਾਂਦੇ, ਨਾਲੇ ਬਾਲੀ ਚਾਹ ਪੀਏ ਤੋਂ ਤੇਜ਼ਾਬ ਬਣ ਜਾਂਦਾ, ਮੈਂ ਤਾਂ ਅੱਗੇ ਹੀ ਬਿਮਾਰ ਰਹਿਨੀ ਆ।
ਆਹੋ, ਨਾਲੇ ਸੋਹਣੇ ਵਾਲੀ ਕਿਹੜੀ ਗੱਲ ਹੈ ਪੁੱਤ, ਤੂੰ ਚਾਹ ਪੀ ਜਦੋਂ ਤੈਨੂੰ ਚਾਹੀਦੀ ਹੈ, ਤੂੰ ਚਾਹ ਪੀ ਲੈ, ਕੋਈ ਨਹੀਂ।
ਮੇਰੀ ਗੱਲ ਸੁਣੀ ਮਾੜੇ ਅੰਦਰ ਆਏ, ਤੁਹਾਡੇ ਨਾਲ ਗੱਲ ਕਰਨੀ ਸੀਗੀ ਮੈਂ ਕੋਈ।
ਆਉਣਾ।
ਅੰਦਰ ਬੈਠ ਕੇ ਪੀ ਲਿਓ ਚਾਹ।
ਬੇਬੇ ਚੱਲ ਮੈਂ ਸੁਣਿਆ ਵਾਂ ਗੱਲ ਕੀ ਕਹਿੰਦੀ ਐ।
ਹਾਂ ਹਾਂ ਪੁੱਤ, ਸੁਣ ਲੈ ਸੁਣ ਲੈ
ਹੈ ਤੁਸੀਂ ਕਰੋ ਗੱਲਾਂ ਬਾਤਾਂ।
ਠੀਕ ਹੈ।
ਸੁਣ ਲੈ।
ਨਾ ਕੁਛ ਕਰਨਾ ਨਾ ਕਤਰਨਾ ਨਹੀਂ। ਆ ਲੋ ਚਾਹ।
ਬਣ ਗਈ ਚਾਹ। ਸਾਰਾ ਕੰਮ ਨਿਬੇੜ ਕੇ ਅੱਜ। ਵਾਹ, ਹਾਂ ਬਣੀ ਨਾ ਗੱਲ, ਨਜ਼ਾਰਾ ਆ ਗਿਆ ਪਹਿਲੀ ਘੁੱਟ ਭਰ ਕੇ। ਕੀ ਹੋ ਗਿਆ?
ਧਿਆਨ ਹੈਗਾ ਘਰ 'ਚ? ਕੀ ਹੋ ਗਿਆ? ਧਿਆਨ ਹੋਵੇ ਤਾਂ ਪੁੱਛਣ ਦੀ ਲੋੜ ਨਾ ਪਵੇ।
ਕੀ ਗੱਲ ਹੋ ਗਈ? ਕੋਈ ਦੱਸੇਂਗੀ ਤਾਂ ਹੀ ਪਤਾ ਲੱਗੂ।
ਮੈਂ ਨਾ ਭਾਂਡੇ ਮਾਂਜੀ ਜਾਂਦੀ ਸੀਗੀ, ਛੋਟੀ ਕੱਪੜੇ ਧੋ ਕੇ ਹਟੀ ਹੈ, ਬੇਬੇ ਬਾਪੂ ਨੇ ਚਾਹ ਨੂੰ ਕਹਿਤਾ ਆਖੇ ਉਹ ਵੀ ਇਹਨੂੰ ਕਹਿ ਦੋ ਚਾਹ ਬਣਾਉਣ ਨੂੰ, ਸੌ ਸੌ ਕੁਛ ਬੋਲੀ, ਆਖੇ ਤੂੰ ਤਾਂ ਮੌਜਾਂ ਨਾਲ ਪਈ ਰਹਿਨੀ ਐ, ਏਸੀ ਛੱਡ ਕੇ ਆਏ ਜੋ ਬੋ। ਮੈਨੂੰ ਤਾਂ ਗੁੱਸਾ ਬੜਾ ਚੜਿਆ ਜੀ ਕਰੇ ਸਿਰ 'ਚ ਮਾਰਾਂ ਕੁਛ ਚੱਕ ਕੇ।
ਫਿਰ ਤੂੰ ਨਹੀਂ ਬੋਲ ਸਕੀ ਕੁਛ?
ਮੈਂ ਕੀ ਬੋਲਦੀ, ਬੇਬੇ ਬਾਪੂ ਸਾਹਮਣੇ ਬੈਠੇ ਸੀ, ਉਹ ਤਾਂ ਕਹਿ ਸਕਦੇ ਸੀ ਸਿਆਣੇ ਬਿਆਣੇ ਹੈਗੇ।
ਜਦੋਂ ਉਹ ਬੋਲਦੀ ਆ ਤੂੰ ਬੋਲ ਪਾ, ਤੂੰ ਕਿਉਂ ਡਰਦੀ ਆ ਫਿਰ?
ਫਿਰ ਕਹਿਣਗੇ ਮੂਹਰੇ ਬੋਲਦੀ, ਫਿਰ ਤੁਹਾਨੂੰ ਉਂਗਲਾਂ ਲਾਉਣਗੇ।
ਅੱਛਾ, ਛੋਟੀ ਬੋਲੀ ਜਾਵੇ, ਵੱਡੀ ਚੁੱਪ ਰਹੇ।
ਫਿਰ ਹੁਣ ਉਹ ਬੈਠੇ ਸੀਗੇ ਚਿੱਟੇ ਝਾਟੇ ਵਾਲੇ, ਉਹਨਾਂ ਨੂੰ ਮਾੜੀ ਮੋਟੀ ਆਪ ਨੂੰ ਸ਼ਰਮ ਚਾਹੀਦੀ ਹੈ ਵੀ ਅਸੀਂ ਕਹਿ ਦਈਏ ਵੀ ਭਾਈ ਜ਼ਬਾਨ ਬੰਦ ਕਰ ਲਾ, ਵੀ ਇਹ ਪਹਿਲਾਂ ਦੀ ਵਿਆਹ ਕੇ ਆਈ ਹੈਗੀ।
ਯਾਰ ਉਹਨਾਂ ਦੀ ਉਹ ਕਰਵਾਣੀ ਆ, ਠੀਕ ਹੈ? ਪਤਾ ਨਹੀਂ ਇਹਨਾਂ ਦਾ ਆਪਣੇ ਕੀ ਬੁਰਾ ਕਰਤਾ, ਆਪਣੇ ਤੇ ਤਾਂ ਪਤਾ ਨਹੀਂ ਕਿਵੇਂ ਲੱਗਦੇ ਆ।
ਕਿਵੇਂ ਲੱਗਦੇ ਆ? ਜਿੱਦੇ ਦੀ ਵਿਆਹ ਕੇ ਆਈ ਆ ਨਾ, ਇੱਕ ਦਿਨ ਨਹੀਂ ਮੈਂ ਸੁੱਖ ਦਾ ਵੇਖਿਆਗਾ। ਮਸਾਂ ਸੋਚਿਆ ਵੀ ਉਹ ਕੋਠੀ ਹੈਗੀ, ਉੱਧਰ ਜਾਵਾਂਗੇ, ਪਾਈ ਹੋਈ ਆ। ਮੈਨੂੰ ਲੱਗਦਾ ਨਾ ਛੋਟੀ ਦੀ ਅੱਖ ਤਾਂ ਕੋਠੀ ਤੇ ਹੈਗੀ।
ਲੈ ਐਂ ਕਿਵੇਂ ਅੱਖਾਂ ਦੀ? ਇਹਦੇ ਕਹਿਣ ਨਾਲ ਥੋੜੀ ਕੁਝ ਹੋ ਜਾਊਗਾ, ਆਪਣਾ ਵੀ ਹੱਕ ਆ।
ਲੈ ਅਕੇ ਹੋ ਜਾਊਗਾ। ਤੈਨੂੰ ਕੀ ਪਤਾ, ਤੈਨੂੰ ਇਹਨਾਂ ਨਹੀਂ ਪਤਾ ਕਿ ਵੀ ਲਾਡੀ ਦੀ ਉਹ ਪੂਛ-ਪੂਛ ਕਰਦੇ ਰਹਿੰਦੇ, ਉਹਨੂੰ ਕਿੰਨੇ ਪਿਆਰ ਨਾਲ ਬੋਲਦੇ। ਤੈਨੂੰ ਕਦੇ ਬਿਠਾਇਆ ਬੇਬੇ ਬਾਪੂ ਨੇ ਕੋਲੇ? ਪਹਿਲਾਂ ਮੈਨੂੰ ਐਂ ਦੱਸ।
ਤਾਂ ਹੀ ਤਾਂ ਫਿਰ ਰੋਜ਼ ਉਹਨਾਂ ਨੂੰ ਮੈਂ ਰੋਟੀ ਫੜਾਉਣਾ ਜਾ ਕੇ, ਮੈਨੂੰ ਵੀ ਪਤਾ ਲੱਗਦਾ ਐ ਤਾਂ ਵੀ ਉਹਨੂੰ ਉਹ ਤਾਂ ਐ ਪੂਛਦੇ ਆ ਜਵਾਕਾਂ ਵਾਂਗੂ, ਮੈਨੂੰ ਵੱਡੇ ਨੂੰ ਕੁਝ ਪੁੱਛਦੇ ਵੀ ਨਹੀਂ। ਸਭ
ਆਖੇ ਪੜ੍ਹੀ ਲਿਖੀ ਲੈ ਕੇ ਆਉਣੀ ਹੈ, ਪੜ੍ਹੀ ਲਿਖੀ ਆ ਲਿਆ ਕੇ ਬਿਠਾ ਦੀ ਸਿਰ ਤੇ ਮੇਰੇ।
ਕੰਮੋਂ।
ਸੋਹਣੀ ਆ ਸੋਹਣੀ ਆ, ਦੱਸ ਸੋਹਣੀ ਨੂੰ ਕੀ ਚੱਟਣਾ ਸੀਗਾ?
ਸਾਰੀ ਗਲਤੀ ਤਾਂ ਤੇਰੀ ਆ ਜਿਹੜੀ ਤੂੰ ਸਵੇਰੇ 5 ਵਜੇ ਉੱਠਦੀ ਆ। 5 ਵਜੇ ਉੱਠ ਕੇ ਕਦੇ ਘਰ ਦਾ ਉਹ ਕੰਮ ਕਰੂ, ਕਦੇ ਉਹ ਕੰਮ ਕਰੂ, ਡੰਗਰਾਂ ਦਾ ਕੰਮ ਕਰੂ, ਕਿਉਂ?
ਉਹ ਤੇਰੇ ਮੂੰਹ ਨੂੰ ਉੱਠਣਾ ਪੈਂਦਾ, ਮੈਂ ਕੀ ਕਰਾਂ ਫਿਰ? ਤੂੰ ਵੀ ਮੇਰੇ ਤੇ ਵਰ ਜਾਣਾ ਵੀ ਤੂੰ ਵੀ ਲੰਮੀਆਂ ਤਾਣ ਕੇ ਪਈ ਰਹਿਨੀ ਗੀ।
ਮਰ ਜਾਣਾ।
ਉਹ 7 ਵਜੇ ਉੱਠ ਕੇ ਮੌਜਾਂ ਨਾਲ ਕਹਿ ਦੂ ਮੈਂ ਕੱਪੜੇ ਧੋਣੀ ਆ ਮੰਮੀ ਜੀ, ਮੰਮੀ ਜੀ, ਮੰਮੀ ਜੀ ਕਰਕੇ ਠੱਗੀ ਜਾਂਦੀ ਹੈਗੀ, ਮੋਮੋ ਠਗਣੀ ਹੈਗੀ ਇਹ।
ਪਰ ਤੂੰ ਨਹੀਂ ਕਰ ਸਕਦੀ ਕੁਛ? ਤੇਰੀ ਨਹੀਂ ਜ਼ੁਬਾਨ ਹੈਗੀ? ਤੂੰ ਬੋਲ ਪਾ ਮਿੱਠੀ ਆ।
ਉਹਨਾਂ ਨੂੰ ਉਹ ਨਹੀਂ ਦਿੰਦਾ ਵੀ ਜਿਹੜੇ 4 ਵਜੇ ਉੱਠ ਕੇ ਮੈਂ ਧਾਰਾਂ ਡੋਕੇ ਕੱਢਦੀ ਆ, ਗੋਹਾ ਕੂੜਾ ਸਿੱਟਦੀ ਆ।
ਪਰ ਤਾਂ ਹੀ ਤਾਂ ਤੂੰ ਪਾਗਲ ਕਹਿੰਦੇ ਨੇ ਤੈਨੂੰ। ਤੈਨੂੰ ਹੋਰ ਕੀ ਕਹਿਣਾ ਹੁੰਦਾ ਮੈਂ?
ਤੂੰ ਵੀ ਦਿਖਾਵਾ ਕਰ ਲਿਆ ਕਰ ਮਾੜਾ ਮੋਟਾ, ਜਿਵੇਂ ਉਹ ਦਿਖਾਵਾ ਕਰਦੀ ਆ, ਤੂੰ ਵੀ ਮਾੜਾ ਮੰਮੀ ਮੰਮੀ ਕਹਿ ਕੇ ਉਹਨਾਂ ਦਾ ਦਿਲ ਲੁੱਟ ਲਿਆ ਕਰ।
ਮੈਥੋਂ ਨਾ ਉਹਦੇ ਵਾਂਗੂ ਮਿੱਠੀਆਂ ਜਿਹੀਆਂ ਨਹੀਂ ਵੱਜਦੀਆਂ ਹੈਗੀਆਂ ਗੀਆਂ।
ਤਾਂ ਹੀ ਤਾਂ ਫਿਰ ਤੂੰ ਫੇਲ ਆਂਗੀ।
ਲੈ ਆਖੇ ਤਾਂ ਹੀ ਤਾਂ ਤੂੰ ਫੇਲ ਆ। ਮੈਂ ਹੋਰ ਕੀ ਕਰਦਾ, ਮੈਨੂੰ ਇਹ ਤਾਂ ਦੱਸ ਦੇ। ਕਿੱਥੇ ਤਾਂ ਇਹਨਾਂ ਨੂੰ ਇਹ ਚਾਹੀਦਾ ਵੀ ਛੋਟੀ ਨੂੰ ਹੁਣ ਕਹਿਣ ਭਾਈ ਘਰ ਦੀ ਜ਼ਿੰਮੇਵਾਰੀ ਤੂੰ ਸਾਂਭ, ਵੱਡੀ ਨੂੰ 7 ਸਾਲ ਹੋ ਗਏ ਵਿਆਹ ਕੇ ਆਈ ਨੂੰ, ਵੀ ਬਥੇਰਾ ਟਾਈਮ ਇਹਨੇ ਗੋਲਾ ਧੰਦਾ ਕਰ ਲਿਆ।
ਯਾਰ ਤੈਨੂੰ ਤਾਂ ਬਸ ਮੇਰੇ ਨਾਲ ਲੜਨਾ ਹੁੰਦਾ, ਬਸ ਮੇਰੇ ਤੇ ਰੋਹ ਮਾਰਦਾ ਨਹੀਂ, ਆਹ ਕਰ ਦੋ ਉਹ ਕਰ ਦੋ। ਜੇ ਮੈਂ ਚੰਗਾ ਕਰਦਾ ਤਾਂ ਵੀ ਤੂੰ ਮੇਰੇ ਤੇ ਚੜ ਕੇ ਆ ਜਾਂਦੀ ਆ, ਮਾੜਾ ਕਰਦਾ ਤਾਂ ਵੀ ਚੜ ਕੇ ਆ ਜਾਂਦੀ ਆ। ਪਰ ਉਹੀ ਗੱਲ ਆ ਨਾ, ਵਿੱਚ ਵਿਚਾਲੇ ਦਾ ਸਾਲਾ ਬੰਦਾ ਫਸਦਾ ਨਾ, ਬੰਦਾ ਕਿੱਧਰ ਜਾਵੇ?
ਲੈ ਕੇ ਵਿੱਚ ਵਿਚਾਲੇ ਬੰਦਾ ਫਸਦਾ। ਕਦੇ ਦਿਲ ਦੀ ਗੱਲ ਵੀ ਸਮਝ ਲਿਆ ਕਰ, ਸਮਝ ਲਿਆ ਕਰ। ਇੰਨਾ ਟਾਈਮ ਹੋ ਗਿਆ ਵਿਆਹੀ ਨੂੰ ਤੇਰੇ ਨਾਲ। ਮੈਂ ਇਹ ਕਹਿਣਾ ਚਾਹੁੰਦੀ ਹਾਂ ਤੈਨੂੰ ਵੀ ਅੱਡ ਉੱਡ ਹੋ ਜਾ, ਆ ਇਕੱਠ 'ਚ ਕੁਛ ਨਹੀਂ ਬਣਨਾ, ਇਹਨਾਂ ਨੇ ਤਾਂ ਚੂਨ ਭੂਨ ਇਕੱਠੀ ਕਰਕੇ ਅੱਡ ਹੋ ਜਾਣਾਗਾ।
ਨਹੀਂ ਕੰਮੋ, ਅੱਡ ਅੱਡ ਨਹੀਂ ਹੁੰਦੇ, ਤੈਨੂੰ ਪਤਾ ਯਾਰ ਲੋਕ ਕੀ ਸੋ ਕਹਿਣਗੇ ਹੈ।
ਆ ਲੋਕ ਕੀ ਕਹਿਣਗੇ, ਇੱਥੇ ਮੈਨੂੰ ਮਰਦੀ ਨੂੰ ਦੇਖੀ ਚੱਲ। ਫਿਰ ਮੇਰੀ ਗੱਲ ਸੁਣ ਲਾ, ਜੇ ਬੇਬੇ ਬਾਪੂ ਨੇ ਕਹਿਤਾ ਵੀ ਕੋਠੀ ਅਸੀਂ ਛੋਟੇ ਨੂੰ ਦੇਵਾਂਗੇ, ਕੀ ਲੈ ਕੇ ਬੈਠੇਗਾ ਆ ਟੁੱਟਿਆ ਹੋਇਆ ਘਰ?
ਇਹ ਤਾਂ ਤੇਰੀ ਗੱਲ ਸਹੀ ਆ, ਕਿਉਂਕਿ ਉਹਨੂੰ ਕੋਈ ਵੀ ਕੰਮ ਕਰਦੇ ਨਾ, ਉਹਨੂੰ ਪੁੱਛੇ ਬਿਨਾਂ ਤਾਂ ਕਰਦੀ ਨਹੀਂਗੇ।
ਮੇਰੀ ਗੱਲ ਸੁਣ, ਆ ਛੋਟੀ ਮੈਂ ਤਾਂ ਗੱਲਾਂ ਗੱਲਾਂ 'ਚ ਬਥੇਰੇ ਵਾਰੀ ਸੁਣੀ ਹੈਗੀ, ਮੇਰਾ ਮਾਪਿਓ ਤਾਂ ਕੋਠੀ ਦੇਖ ਕੇ ਗਿਆ ਸੀਗਾ, ਕੋਠੀ ਦੇਖ ਕੇ ਰਿਸ਼ਤਾ ਕੀਤਾ, ਇਹਦੀ ਅੱਖ ਕੋਠੀ ਤੇ ਹੀ ਹੈਗੀ।
ਹਾਂ, ਇਹ ਕਿਵੇਂ ਕੋਠੀ ਤੇ ਆ? ਲੈ ਕੇ ਦਿਖਾਣ ਕੋਠੀ ਤੇ, ਮੇਰਾ ਵੀ ਹੱਕ ਆ, ਮੈਂ ਵੀ ਘਰ ਦਾ ਵੱਡਾ ਮੁੰਡਾ ਗਾ।
ਜਦੋਂ ਅਗਲੀ ਨੇ ਸਿੱਧਾ ਹੀ ਕਹਿਤਾ ਵੀ ਮੇਰਾ ਤਾਂ ਰਿਸ਼ਤਾ ਕੋਠੀ ਦੇਖ ਕੇ ਹੋਇਆ, ਸਾਫ਼ ਹੀ ਮਤਲਬ ਆ ਵੀ ਕੋਠੀ ਉਹਨਾਂ ਦੀ ਹੈ।
ਹਾਂ, ਬੜੇ ਚਲਾਕ ਨੇ, ਕੋਠੀ ਦੇ ਕੇ ਰਿਸ਼ਤਾ ਹੋਇਆ ਪਹਿਲਾਂ ਤਾਂ।
ਰੋਟੀਆਂ ਉੱਥੇ ਮੈਂ ਲਾਉਂਦੀ ਮਰ ਗਈ ਆ, 50-50 ਜਾਣਿਆਂ ਦੀ ਰੋਟੀਆਂ, ਕਿਤੇ ਮੈਂ ਮਿੰਦੋ ਨੂੰ ਸੱਦ ਕੇ ਲਿਆਉਂਦੀ, ਕਿਤੇ ਕਿਸੇ ਨੂੰ ਲਿਆਉਂਦੀ, ਧੁੱਪੇ ਮੈਂ ਮੱਚ ਗਈ, ਕੋਠੀ ਦੀ ਮਾਲਕਣ ਬਣ ਗਈ ਏ। ਤੇਰੇ ਤੋਂ ਨਹੀਂ ਕੁਛ ਹੋਣਾ, ਮਗਰ ਮੂਹਰੇ ਲੱਗ ਜਾ ਕਿਤੇ ਮੇਰੇ।
ਉਹ ਕੰਮੋ, ਤੇਰੀ ਹਰ ਇੱਕ ਗੱਲ ਤਾਂ ਮੰਨਦਾਗਾ, ਆਹ ਤੇਰੀ ਗੱਲ ਵੀ ਮੈਨੂੰ ਜੱਚ ਗਈ, ਸਹੀ ਗੱਲ ਆ।
ਇੱਕ ਨਾ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਨੀ ਆ, ਛੋਟੇ ਨਾਲ ਨਾ ਬੜਾ ਜੁੜ ਕੇ ਜਨਾ ਬੈਠਿਆ ਕਰ, ਆ ਵੀਰਾ ਵੀਰਾ ਉੱਤੋਂ ਉੱਤੋਂ ਹੀ ਕਰਦਾਗਾ, ਥੱਲੇ ਤਾਂ ਜੜਾਂ ਵੱਢਦਾ ਤੇਰੀਆਂ।
ਓਏ ਨਹੀਂ, ਉਹ ਤਾਂ ਸ਼ਰੀਫ ਲੱਗਦਾ ਮੈਨੂੰ,
ਉਹ ਬੱਸ ਕਰ, ਸ਼ਰੀਫ ਲੱਗਦਾਗਾ। ਉਹ ਜਿਹੜੀ ਲਿਆਂਦੀ ਆ ਨਾ ਉਹਨੇ ਮੋਮੋ ਠਗਣੀ, ਉਹ ਇਹ ਜੀ ਨਾਗਣ ਆ ਗਈ, ਸਾਰਿਆਂ ਨੂੰ ਡੰਗੂ ਇੱਕ ਦਿਨ।
ਪਰ ਦੇਖਣ ਤਾਂ ਉਹ ਵੀ ਮੇਰੇ ਨਾਲ ਵਿਚਾਰੀ ਵਧੀਆ ਬੋਲਦੀ ਕਿ ਹੁਣ ਮੈਂ ਥੋੜੀ ਕੁਝ ਕਹਿ ਸਕਦਾ ਉਹਨੂੰ।
ਪੂਜਾ ਕਰ ਲੈ ਵਿਚਾਰੀ ਦੀ ਬਿਠਾ ਕੇ, ਮੂਰਤ ਬਣਾ ਲੈ ਉਹਨੂੰ।
ਉਹ ਯਾਰ ਚਲ ਮੈਂ ਮੰਨਦਾ ਤੇਰੇ ਨਾਲ ਮਾੜਾ ਮੋਟਾ।
ਕੀ ਮਾੜਾ ਮੋਟਾ ਮੈਂ ਨਾ ਉਹ ਤੈਨੂੰ ਚੰਗੀ ਲੱਗਦੀ ਹੈਗੀ? ਦੱਸ, ਵਿਆਹੀ ਤੇਰੇ ਨਾਲ ਮੈਂ ਕੋ
ਉਹ ਨਹੀਂ ਕੰਮੋ, ਮੇਰੇ ਕਹਿਣ ਦਾ ਮਤਲਬ ਉਹ ਨਹੀਂ ਹੈਗਾ।
ਕੀ ਮਤਲਬ ਆ ਫਿਰ ਤੇਰਾ?
ਚਲ ਠੀਕ ਹੈ ਯਾਰ, ਜਿਵੇਂ ਤੂੰ ਕਹੇਂਗਾ ਉਵੇਂ ਕਰ ਲਾਂਗੇ।
ਬਸ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਗੱਲ ਕਰ ਲੈ। ਜੇ ਬਾਹਲੀ ਗੱਲ ਜਾਣ ਲੱਗੀ ਕਿ ਸਾਨੂੰ ਅੱਡ ਕਰ ਦੋ, ਪਹਿਲਾਂ ਹੀ ਕਹਿ ਦੀ ਵੀ ਕੋਠੀ 'ਚ ਤਾਂ ਬਈ ਅਸੀਂ ਰਹਾਂਗੇ।
ਹਾਂ, ਕੋਠੀ ਦਾ ਆਪਣੀ ਹੱਕ ਬਣਦਾ, ਕੋਈ ਵੱਡੇ ਆਪਾਂ।
ਮੇਰੀ ਗੱਲ ਸੁਣ, ਨਾ ਤਾਂ ਬੁੜੇ ਬੁੜੀ ਨੂੰ ਰੋਟੀ ਫੜਾਵੇ, ਨਾ ਚਾਹ ਪਾਣੀ ਫੜਾਵੇ, ਦੱਸ ਮੈਂ ਇਕੱਲੀ ਕੀ ਕਰਾਂ ਯਾਰ?
ਬਸ ਠੀਕ ਹੈ, ਜਿਵੇਂ ਤੂੰ ਕਹੇਂਗੀ ਨਾ ਕੰਮ ਉਵੇਂ ਹੋਊਗਾ।
ਲੱਗਣਾ ਹੀ ਪਊ ਮੂਹਰੇ ਮਗਰ, ਨਹੀਂ ਤਾਂ ਮੈਂ ਪੇਕੇ ਵਗ ਜਾਣਾ ਬਸ।
ਲੈ ਤੈਂ ਕੋ ਪੇਕੇ ਜਾਣਾ ਜਦੋਂ ਮੈਂ ਤੇਰਾ ਸਾਥ ਦੇ ਰਿਹਾ? ਕੋਈ ਨਾ, ਕੋਠੀ ਆਪਣੀ ਆ, ਤੂੰ ਦੇਖੀ ਜਾਈਂ ਮੈਂ ਕੀ ਕਰ ਦਾਂਗਾ।
ਸਹੀ ਗੱਲ ਆ, ਮੈਂ ਵੀ ਇੱਕ ਦਿਨ ਕੋਠੀ 'ਚ ਰਾਣੀ ਬਣ ਕੇ ਬੈਠੂੰਗੀ, ਕਿੱਦੇ ਆ ਟੁੱਟੇ ਜੇ ਘਰ ਤੋਂ ਛੁਟਕਾਰਾ ਮਿਲੂਗਾ।
ਐ ਨਹੀਂ ਕਹੀਦਾ ਹੁੰਦਾ, ਜਿਹੜੇ ਘਰ 'ਚ ਰਹੀ ਨਾ ਉਹਨੂੰ ਲੱਤ ਨਹੀਂ ਮਾਰੀ ਚਾਹੀਦੀ।
ਉਹ ਲੱਤ ਲੈ, ਸੁਪਨਾ ਤਾਂ ਮੇਰਾ ਕੋਠੀ ਦਾ ਹੀ ਹੈਗਾ।
ਕੋਈ ਨਾ, ਪਰ ਕੋਠੀ 'ਚ ਬੈਠਾਂਗੇ ਆਪਾਂ ਜਾ ਕੇ, ਵੱਡੇ ਤਾਂ ਆਪੇ ਹੀ ਆ ਨਾ, ਸਭ ਕੁਝ ਆਪਾਂ ਨੂੰ ਹੀ ਆਊਗਾ।
ਹਾਂ, ਇਹ ਵੀ ਗੱਲ ਸਹੀ ਆ।
ਮੈਂ ਸੋਚਦਾ ਜਿਹੜੀ ਫਿਰ ਜ਼ਮੀਨ ਆਉਂਦੀ ਆ।
ਮੇਰੀ ਗੱਲ ਸੁਣ, ਮਿੱਠੇ ਪਿਆਰੇ ਹੋ ਕੇ ਜ਼ਮੀਨ ਦੇ ਦੋ ਹੀ ਹਿੱਸੇ ਕਰਨੇ ਆ, ਵੱਧ ਨਹੀਂ ਹੋਣੇ ਚਾਹੀਦੇ। ਇੱਕ ਗੱਲ ਹੋਰ, ਜੇ ਕੁੜੀ ਜੀ ਟੰਗਾ ਡਾਉਣ ਲੱਗੀ ਡਾਦੀ ਵਿਚਾਲਿਓ, ਕੋਈ ਲੋੜ ਨਹੀਂ ਸੰਧਾਰਾ ਲੈ ਕੇ ਜਾਣ ਦੀ ਉਹਦਾ।
ਫਿਰ ਤੈਨੂੰ ਵੀ ਪਤਾ ਵੱਡੇ ਨੂੰ ਲੋਕ ਵੱਧ ਤਾਨੇ ਮਿਹਣੇ ਜਿਹੇ ਦਿੰਦੇ ਆ।
ਬਸ ਕਰ, ਵੱਡਾ ਵੱਡਾ ਹੋ ਕੇ ਸਿਰ 'ਚ ਜੁੱਤੀਆਂ ਬਹੁਤ ਮਰਾ ਲੀਆਂ, ਕਦੇ ਤਾਂ ਅੱਗੇ ਪਿੱਛੇ ਲੱਗ ਜਾ। ਯਾਰ ਗਲਾਸ ਫੜਾ, ਤੂੰ ਨਹੀਂ ਮੇਰੀ ਸੁਣਨੀ ਹੈਗੀ।
ਓਏ ਕੰਮੋ ਠੀਕ ਆ, ਜਿਵੇਂ ਕਹੇਂਗੀ ਯਾਰ ਉਵੇਂ ਕਰੂੰਗਾ। ਇੱਕ ਤਾਂ ਤੂੰ ਗੱਲ ਗੱਲ ਤੇ ਬਾਹਲਾ ਗੁੱਸੇ ਹੁੰਨੀ ਆ, ਪਤਾ ਨਹੀਂ ਕੀ ਖਾਣੀ ਹੈਗੀ ਕੀ ਨਾ। ਹੁਣ ਮੰਨ ਤਾਂ ਗਿਆ ਵੀ ਹਾਂ ਜਿਵੇਂ ਤੂੰ ਕਹੇਂਗੀ ਉਵੇਂ ਕਰ ਲੂੰਗਾ, ਪਰ ਇੱਕ ਗੱਲ ਹੈ ਯਾਰ, ਕੰਮੋ ਕਹਿ ਤਾਂ ਸਹੀ ਰਹੀ ਵੀ ਇਕੱਠੇ ਰਹਿ ਕੇ ਨਾ ਘਰ ਦੇ ਵਿੱਚ ਕੁਝ ਨਹੀਂ ਬਣਦਾ ਹੁੰਦਾ। ਜਦੋਂ ਬੰਦਾ ਅੱਡ ਹੋ ਜਾਂਦਾ ਨਾ, ਸਾਰੀ ਕਮਾਈ ਆਪਦੀ ਸੇਵ ਹੁੰਦੀ ਹੈਗੀ। ਨਾਲੇ ਮੈਨੂੰ ਵੀ ਨਹੀਂ ਪਤਾ ਲੱਗਦਾ ਮੇਰੇ ਖਰਚੇ ਕਿੱਥੇ ਦੇ ਕਿੱਥੇ ਹੋਈ ਜਾਂਦੇ ਆ। ਹੁਣ ਤਾਂ ਅੱਜ ਤੱਕ ਕਿਤੇ ਸੌਦਾ ਵੀ ਲਿਆਂਦਾ ਘਰ ਦਾ, ਸਾਰਾ ਸੌਦਾ ਪਤਾ ਤਾਂ ਮੈਂ ਲਿਆਂਦਾ ਗਾ, ਸਾਰਾ ਖਰਚ ਤਾਂ ਮੈਂ ਤੋਰਦਾ ਨਾ। ਉਹ ਤਾਂ ਦੋਏ ਜੀ ਮੈਨੂੰ ਐਂ ਲੱਗਦਾ ਜਿਵੇਂ ਪੈਸੇ ਜੋੜ ਦਿੰਦੇ ਆ। ਸਹੀ ਕਹਿੰਦੇ ਆ ਕੰਮੋ ਵੀ। ਬਸ ਫਿਰ ਜਿਵੇਂ ਕੰਮੋ ਤੂੰ ਕਹੇਂਗੀ ਉਵੇਂ ਕਰੂੰ। ਰਹੀ ਗੱਲ ਕੋਠੀ ਦੀ, ਕੋਠੀ ਦੇ ਵਿੱਚ ਵੀ ਆਪੇ ਰਹਾਂਗੇ। ਦੇਖਦੇ ਆ ਕੀ ਕਹਿੰਦੇ ਆ ਇਹ।
ਦੇਖ ਲੈ ਬਿੰਦ ਝੱਟ ਨਹੀਂ ਮੁੰਡਿਆਂ ਨੂੰ ਕੋਲ ਬੈਠਣ ਦਿੰਦੀਆਂ ਹੈ, ਉਹਦੀ ਲੈ ਗਈ ਨਾ ਮਿੰਟ 'ਚ। ਦੱਸ ਵੀ ਸਾਡੇ ਨਾਲ ਕਿਤੇ ਕੋਈ ਦੁੱਖ ਸੁੱਖ ਨਾ ਕਰ ਲੇ ਜਵਾਕ।
ਉਹ ਕੋਈ ਗੱਲ ਨਹੀਂ ਭਾਗਵਾਨੇ, ਤੂੰ ਮੈਨੂੰ ਐਂ ਦੱਸ, ਤੈਨੂੰ ਟੈਨਸ਼ਨ ਕਿਹੜੀ ਗੱਲ ਦੀ ਐ? ਕਿਉਂ ਐਵੇਂ ਬੁੜਬੁੜ ਕਰਦੀ ਰਹਿਨੀ ਐ?
ਲੈ ਹਲੇ ਮੈਂ ਹੀ ਬੁੜਬੁੜ ਕਰਦੀ ਆ, ਤੁਹਾਡੇ ਸਾਹਮਣੇ ਹੀ ਤਾਂ ਗੱਲ ਹੈ। ਵੱਡਾ ਆਇਆ, ਵੱਡੇ ਨੂੰ ਉਹਨੇ ਕਹਿਤਾ ਵੀ ਲੈ ਤੈਨੂੰ ਚਾਹ ਬਣਾਵਾਂ, ਹੈ ਆ ਛੋਟਾ ਆਇਆ, ਛੋਟੇ ਨੂੰ ਉਹਨੇ ਚਾਹ ਕਰਕੇ ਬੁਲਾਤੀ। ਕੀ ਗੱਲ ਬਈ, ਅਸ ਤਾਂ ਜਿਉਂਦੇ ਜੀ ਇਹਨਾਂ ਨੇ ਮਾਰਤੇ, ਹੁਣ ਇਹ ਤਾਂ ਐ ਸਮਝਦੀ ਨੇ ਵੀ ਸਾਡੇ ਹੀ ਸਾਰਾ ਕੁਝ ਉਹ ਹੋ ਗਿਆ ਹੈ। ਹਾਕੀ ਪੂਰਾ ਜਮਾ ਲਿਆ, ਮੈਂ ਜੰਮੇ ਨੇ ਜਵਾਕ, ਮੇਰੇ ਪੁੱਤ ਨੇ ਉਹ।
ਉਹ ਮੈਂ ਕਿਹੜਾ ਕਹਿਣਾ ਵੀ ਨਹੀਂ ਤੇਰੇ ਪੁੱਤ, ਪਰ ਹੁਣ ਤੂੰ ਮੁੰਡਿਆਂ ਕੋਲੇ ਗੱਲ ਨਾ ਕਰ ਬੈਠੀ, ਕਿਤੇ ਘਰ 'ਚ ਹੋਰ ਕਲੇਸ਼ ਵਧਾ ਦੇ।
ਮੁੰਡੇ ਕੋਲ ਤਾਂ ਮੈਂ ਦੱਸੂਗੀ।
ਲੈ ਕਹਿ ਤਾਂ ਦੱਸ ਦਿਆਂ, ਉਹ ਤੇਰਾ ਦਿਮਾਗ ਠੀਕ ਹੈ ਕਿ ਨਹੀਂ? ਕਿਉਂ ਐਵੇਂ ਹੱਸਦੇ ਵਸਦੇ ਘਰ ਨੂੰ ਗਾਲਦੀ ਐ? ਮੁੰਡਿਆਂ ਨੂੰ ਤਾਂ ਸੁੱਖ ਸੁੱਖ ਦੀ ਜ਼ਿੰਦਗੀ ਜਿਉਣ ਦੇ, ਆਪਾਂ ਤਾਂ ਟਾਈਮ ਲੰਘਾ ਲਿਆ ਜਿਵੇਂ ਲੰਘਾ ਲਿਆ।
ਚੱਲ ਠੀਕ ਹੈ, ਤੂੰ ਵੀ ਮੈਨੂੰ ਸਿੱਧਾ ਹੀ ਕਹਿ ਦੇਣਾ ਵੀ ਆਪੀ ਕਰ ਲਿਆ ਕਰ ਜਿਹੜਾ ਕੰਮ ਕਰਨਾ ਹੁੰਦਾ, ਨਾ ਮਾੜਾ ਮੋਟਾ ਵੀ ਇਹਨਾਂ ਨੂੰ ਕਿਹਾ ਕਰ। ਨਹੀਂ ਕਹਿੰਦੀ ਇਹ ਤਾਂ ਮਹਾਰਾਣੀਆਂ ਨੇਗੀਆਂ।
ਉਹ ਚੰਗੀ ਰਹੇਂਗੀ, ਚੰਗੀ ਰਹੇਂਗੀ, ਨਾਲੇ ਜਵਾਕਾਂ ਨੂੰ ਤਾਂ ਸੋਬੋ ਹੀ ਨਾ ਲੱਗੇ ਵੀ ਇਹ ਸਾਡੇ ਨਾਲ ਐਂ ਕਰਦੀਆਂ ਨੇ।
ਚੱਲ ਠੀਕ ਹੈ, ਮੈਂ ਬਣਾ ਕੇ ਲਿਆਉਣੀ ਆ ਘੁੱਟ ਚਾਹ, ਨਾ ਤੂੰ ਪੀ ਲਈ ਨਾ ਮੈਂ ਪੀ ਲੂੰ। ਆਏ ਹਾਏ।
ਹੁਣ ਵੀ ਤਾਂ ਬਣਾਉਣ ਜਾਏਂਗੀ ਇੰਨਾ ਕੁਛ ਕਰਾ ਕੇ, ਜਾਂ ਬਣਾ ਲਿਆ, ਥੋੜਾ ਜਿਹਾ ਮਿੱਠਾ ਘੱਟ ਰੱਖੀ।
ਜਦੋਂ ਬਾਹਰੋਂ ਆਊਗਾ, ਮਾਂ ਪਿਓ ਦੇ ਗੋਡੇ ਲਾ ਕੇ ਬੈਠ ਜੂਗਾ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਕਰਦਾ। ਨਾ ਤਾਂ ਉਹਨਾਂ ਕੋਲ ਕੀ ਰੱਖਿਆ, ਹਾਂ ਬਹਿ ਜਾਂਦਾ ਚੁਗਲੀਆਂ ਕਰਨ।
ਹੂੰ ਦੱਸ ਕੀ ਗੱਲ ਕਰਨੀ ਹੈ?
ਨਾ ਐ ਕਿਉਂ ਬੋਲਦੇ ਹੋ ਤੁਸੀਂ?
ਕਿਵੇਂ ਬੋਲਦਾ? ਕੀ ਮਤਲਬ?
ਮਤਲਬ
ਪੁੱਛਿਆ ਹੀ ਹੈ ਤੈਨੂੰ। ਹੁਣ ਮੈਂ ਉੱਥੇ ਬੈਠਾ ਸੀ, ਉੱਥੇ ਗੱਲ ਕਰ ਲੈਂਦੀ, ਐਂ ਸੋਹਣੇ ਲੱਗਦੇ ਆਪਾਂ। ਤੂੰ ਮੈਨੂੰ ਕਹਿਤਾ ਇੱਧਰ ਆ ਅੰਦਰ, ਮੈਂ ਗੱਲ ਕਰਨੀ ਹੈ।
ਤੇ ਫੇਰ ਕੀ ਹੁੰਦਾ, ਮੀਆਂ ਬੀਵੀ ਆਪਾਂ ਗੱਲ ਕਰ ਸਕਦੇ ਹਾਂ ਅੰਦਰ ਬੈਠ ਕੇ ਆਪਾਂ।
ਫਿਰ ਰਾਤ ਬਰਾਤੇ ਕਰ ਲਈਦੀ ਹੁੰਦੀ ਹੈ ਗੱਲ ਕੋਈ, ਹੈਂ?
ਲੈ ਜ਼ਰੂਰੀ ਤਾਂ ਨਹੀਂ ਹਰ ਇੱਕ ਬੇਬੇ ਬਾਪੂ ਦੇ ਸਾਹਮਣੇ ਕਰਨੀ ਕਰਨੀ ਆਪਾਂ।
ਫਿਰ ਇਹੋ ਜਿਹੀ ਕੀ ਗੱਲ ਆ? ਆਪਣੇ 'ਚ ਕਿਹੜਾ ਕੋਈ ਲੁਕੋਆ, ਨਾਲੇ ਆਪਣੇ ਮਾਂ ਪਿਓ ਆ ਉਹ।
ਮੈਂ ਮੰਨਦੀ ਹਾਂ ਆਪਣੇ ਮਾਂ ਪਿਓ ਉਹ ਹੈ, ਤੁਹਾਨੂੰ ਕੀ ਲੋੜ ਆ ਉਹਨਾਂ ਕੋਲ ਐਂ ਕਹਿਣ ਦੀ, ਹਾਂ ਹਾਂ ਇਹਨਾਂ ਤੋਂ ਤਾਂ ਲੰਗਰ ਨਹੀਂ ਲੈਂਦੇ, ਇਹ ਤਾਂ ਰੋਟੀਆਂ ਨਹੀਂ ਪਕਾ ਸਕਦੀਆਂ।
ਹਾਂ,
ਕਮਾਲ ਹੋਈ ਪਈ ਆ, ਤੁਸੀਂ ਮੇਰੀ ਬੇਇੱਜ਼ਤੀ ਮੰਮੀ ਡੈਡੀ ਸਾਹਮਣੇ ਕਰੀ ਜਾਂਦੇ ਹੋ। ਤੁਸੀਂ ਮੇਰੀ ਗੱਲ ਸੁਣ, ਕਿੱਥੇ ਦਾ ਬੰਦਾ ਐਂ ਕਹਿੰਦਾ ਵੀ ਹਾਂ ਸਿਆਣੀ ਐਂ ਕਹਿੰਦਾ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ ਉਹਨਾਂ ਸਾਹਮਣੇ।
ਮੈਂ ਪਾਗਲ ਹਾਂ? ਦੱਸੀ, ਮੈਂ ਪਾਗਲ ਲੱਗਦਾ ਤੈਨੂੰ?
ਲੱਗਦੇ ਤਾਂ ਪਾਗਲੀ ਹੋ ਜਿਸ ਹਿਸਾਬ ਨਾਲ ਮੇਰੀਆਂ ਗੱਲਾਂ ਕਰਦੇ ਸੀਗੇ ਮੰਮੀ ਡੈਡੀ ਕੋਲ।
ਉਹ ਤੇਰੀ ਗੱਲ ਨਹੀਂ ਕਰੀ ਸੀ ਮੈਂ, ਦੋਹਾਂ ਦੀ ਗੱਲ ਕਰੀ ਸੀ, ਠੀਕ ਹੈ? ਮੇਰੀ ਗੱਲ ਸੁਣ, ਮੈਨੂੰ ਪਤਾ ਤੁਸੀਂ ਰੋਟੀਆਂ ਲਾ ਲੈਂਦੇ ਹੋ। ਬੇਬੇ ਕਹੀ ਜਾਂਦੀ ਸੀ, ਕਹਿੰਦੀ ਕਿ ਦਿਹਾੜੀਏ ਲਾਉਣੇ ਆ, ਤੇ 10 12 ਦਿਹਾੜੀਏ ਕਣਕ ਵੱਢਣ ਤੇ ਲਾ ਦੇ ਨਾ, ਤੇ ਇੱਥੇ ਬੂਥ ਲੱਗ ਜੂਗੀ ਗਰਮੀ ਦੇ ਵਿੱਚ। ਸੋਡਾ ਭਲਾ ਹੀ ਚਾਹਿਆ, ਠੀਕ ਹੈ? ਜੇ ਮੈਂ ਕਹਿ ਜਾਂਦਾ ਵੀ ਚੱਲ ਕੋਈ ਗੱਲ ਨਹੀਂ ਲਾ ਦੇਣਗੀਆਂ, ਫਿਰ ਤਾਂ ਫਿਰ ਬੇਬੇ ਨੇ ਕਹਿਣਾ ਚੱਲ ਵੀ ਬਈ ਉਹੀ ਕਰਾ ਲੈਂਦੇ ਆ। ਦੱਸ ਕਹਾਂ ਫਿਰ ਹੁਣ ਕਹਿ ਦੇਣਾ ਬਾਹਰ ਜਾ ਕੇ।
ਮੈਂ ਤਾਂ ਫਿਰ ਵੀ ਕਰ ਹੀ ਲਊਂ ਕੰਮ, ਆ ਵੱਡੀ ਤੋਂ ਹੀ ਨਹੀਂ ਹੁੰਦਾ ਕੰਮ, ਸਾਰਾ ਦਿਨ ਮੇਰੇ ਅੱਗੇ ਬੁੜਬੁੜ ਕਰਦੀ ਰਹਿੰਦੀ ਆ, ਨਾਲ ਮੈਂ ਸਾਰਾ ਕੰਮ ਕਰਦੀ ਆ ਤਾਂ ਵੀ ਮੈਨੂੰ ਬੋਲਦੀ ਰਹਿੰਦੀ ਆ।
ਤੇ ਫਿਰ ਤੂੰ ਕਿਹੜਾ ਹਟਦੀ ਐ? ਤੂੰ ਮੇਰੀ ਗੱਲ ਸੁਣ, ਠੀਕ ਹੈ? ਮੈਂ ਤਾਂ ਹੁਣ ਤੇਰਾ ਭਲਾ ਚਾਹਿਆ, ਉੱਥੇ ਦੋ ਬੰਦੇ ਆਉਣਗੇ, ਦੋ ਬੰਦੇ ਨੇ ਰੋਟੀ ਲਾਉਣੀ ਆ, ਠੀਕ ਹੈ? ਮੈਂ ਤੁਹਾਡਾ ਭਲਾ ਚਾਹਿਆ ਵੀ ਚੱਲ ਦੋ ਬੰਦੇ ਰੋਟੀ ਲੈ ਜਾਊ, ਕਿੱਥੇ 10 ਬੰਦੇ ਰੋਟੀ ਲਾਉਣੀ, ਤੂੰ ਮੈਨੂੰ ਵੀ ਬੋਲਣ ਲੱਗ ਗਈ।
ਤੁਸੀਂ ਮੇਰੇ ਨਾਲ ਤਾਂ ਕੋਈ ਗੱਲਬਾਤ ਕਰਦੇ ਨਹੀਂ, ਜਦੋਂ ਪਹਿਲਾਂ ਤਾਂ ਸਵੇਰ ਨਾਲ ਹੀ ਨਿਕਲ ਜਾਂਦੇ ਹੋ ਹੈਂ, ਜਦੋਂ ਆਉਣੇ ਹੋ ਉੱਥੇ ਘੰਟਾ ਘੰਟਾ ਉਹਨਾਂ ਮੰਮੀ ਡੈਡੀ ਹੋਰਾਂ ਕੋਲ ਬੈਠੇ ਰਹਿੰਦੇ ਹੋ। ਕੋਈ ਬੰਦਾ ਦੁੱਖ ਸੁੱਖ ਪੁੱਛ ਲੈਂਦਾ ਭਈ ਅੱਜ ਕੀ ਹੋਇਆ ਘਰੇ, ਕੀ ਨਹੀਂ ਹੋਇਆ। ਮੈਨੂੰ ਪਤਾ ਨਾ ਮੇਰੇ ਤੁਹਾਡੇ ਪਿੱਛੋਂ ਮੇਰੇ ਨਾਲ ਕੀ ਕੁਛ ਹੁੰਦਾ ਇੱਥੇ।
ਪਰਿਵਾਰ ਹੈ ਆਪਣਾ, ਠੀਕ ਹੈ? ਸਾਰੇ ਜਾਣੇ ਆਪਣੇ ਪਰਿਵਾਰ ਦੇ ਵਿੱਚ ਹੀ ਆਉਂਦੇ ਆ, ਤੇ ਮੈਂ ਕਿਸੇ ਕੋਲੇ ਮਰਜ਼ੀ ਬੈਠ ਕੇ ਗੱਲ ਕਰਾਂ, ਤਾਂ ਇਸ ਗੱਲ ਦਾ ਤੂੰ ਗੁੱਸਾ ਨਾ ਕਰਿਆ ਕਰ। ਲੱਗ ਗਈ ਸਮਝ ਤੈਨੂੰ?
ਕੋਈ ਨੀ, ਲੱਗ ਗਈ ਸਮਝ ਮੈਨੂੰ।
ਹਾਂ, ਜਿਹੜੀ ਗੱਲ ਤੂੰ ਮੇਰੇ ਨਾਲ ਕਰਨੀ ਹੁੰਦੀ ਆ, ਉਹ ਸਵੇਰੇ ਜਾਂ ਆਥਣੇ ਕਰ ਲਿਆ ਕਰ।
ਤੁਸੀਂ ਪਰਿਵਾਰ ਸਮਝਦੇ ਹੋ, ਇੱਥੇ ਹੋਰ ਕੋਈ ਆਪਣੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਦਾ ਨਹੀਂ।
ਅੰਨੀ ਹੋਈਆਂ ਤੇ ਦੀਦਾ ਨਹੀਂ ਹੈਗਾਗਾ ਕਿ ਮੈਂ ਗਰਦ ਠਾਈ ਹੈਗੀ।
ਹੁਣ ਝਾੜੂ ਤਾਂ ਮੈਂ ਕੱਢਣਾ ਹੀ ਆ, ਹੁਣ ਇਹ 'ਚ ਵੀ ਤੈਨੂੰ ਪ੍ਰੋਬਲਮ ਆ ਕੋਈ?
ਨਾ ਸਵੇਰੇ ਉੱਠ ਕੇ ਨਹੀਂ ਤੂੰ ਝਾੜੂ ਮਾਰ ਸਕਦੀ? 12 ਵੱਜੇ ਪਏ ਨੇ, ਹੁਣ ਤੈਨੂੰ ਝਾੜੂ ਯਾਦ ਆ ਗਿਆ।
ਨਾ ਮੇਰੀ ਮਰਜ਼ੀ, ਮੈਂ 12 ਵਜੇ ਮਾਰਾਂ, 4 ਵਜੇ ਮਾਰਾਂ, ਦੱਸ ਤੈਨੂੰ ਕੀ ਆ?
ਮੇਰੀ ਗੱਲ ਸੁਣ ਲੈ, ਬਾਹਲਾ ਤਿੰਗੜਾ ਜਿਹਾ ਨਾ ਕਰ, ਠੀਕ ਹੈ ਨਾ? ਜੇ ਕੰਮ ਕਰਨਾ ਹੁੰਦਾ ਆਪਦਾ ਟਾਈਮ ਨਾਲ ਕਰ ਲਿਆ ਕਰ, ਨਹੀਂ ਟੰਗਾਂ ਜੀਆਂ ਨਾ ਡਾਇਆ ਕਰ ਮੇਰੇ ਕੰਮ 'ਚ।
ਨਾ ਤੂੰ ਕੌਣ ਹੁੰਨੀ ਮੇਰੇ ਤੇ ਰੋਅਬ ਮਾਰਨ ਵਾਲੀ ਹੈ? ਮੈਂ ਵੀ ਇਸ ਘਰ ਦੀ ਨੂੰਹ ਆ ਤੇ ਤੂੰ ਵੀ ਇਸ ਘਰ ਦੀ ਨੂੰਹ ਆ। ਜਦੋਂ ਮੇਰਾ ਚਿੱਤ ਕਰੂ ਮੈਂ ਉਹਦੇ ਕੰਮ ਕਰੂੰਗੀ, ਤੇਰੇ ਕਹਿਣ ਤੇ ਕੰਮ ਨਹੀਂ ਕਰਦੀ ਮੈਂ। ਹਾਂ
ਅੱਛਾ, ਮੇਰੇ ਕਹਿਣ ਤੇ ਕੰਮ ਨਹੀਂ ਕਰਦੀ? ਨਹੀਂ ਤੂੰ ਮੇਰੇ ਲੱਗੀ ਕਿੱਦੇ ਆ ਮਗਰ? ਸਾਰਾ ਘਰ ਐਂ ਚੱਕ ਰੱਖਿਆਗਾ ਜਿੱਦੇ ਦੀਆਂ ਆਈਆਂ।
ਅੱਛਾ, ਤੇਰੇ ਮਗਰ ਲੱਗਾ ਵੀ ਤੇਰੇ ਮਗਰ ਲੱਗ ਕੇ ਸਾਰਾ ਕੁਝ ਤੈਨੂੰ ਦੇ ਦਾਂ।
ਨਹੀਂ ਮੈਂ ਤਾਂ ਮੰਗਿਆ ਕਦੋਂ ਆ?
ਹਾਂ
ਰੋਟੀਆਂ ਤਾਂ ਤੂੰ ਮੇਰੀਆਂ ਲਾਈਆਂ ਖਾਨੀ, ਆਕੜਦੀ ਆ ਮੇਰੇ ਤੇ।
ਨਾ ਫਿਰ ਰੋਟੀਆਂ ਦਾ ਕੀ ਸੁਣਾਉਣੀ ਆ? ਤੁਹਾਡੇ ਮੈਲੇ ਕੱਪੜੇ ਵੀ ਤਾਂ ਮੈਂ ਹੀ ਧੋਣੀ ਆ। ਨਾਲੇ ਮੇਰੀ ਗੱਲ ਸੁਣ ਲੈ, ਫਿਰ ਮੇਰੇ ਤੋਂ ਵੀ ਨੀ ਧੋਤੇ ਜਾਂਦੇ ਕੱਪੜੇ, ਆਪਦੇ ਦੋਹਾਂ ਜੀਆਂ ਦੇ ਕੱਪੜੇ ਧੋਊਂਗੀ ਮੈਂ।
ਮੇਰੇ ਤੋਂ ਵੀ ਨਹੀਂ ਰਹਿੰਦੇ ਤੁਹਾਡੇ ਲੰਗਰ, ਮੈਂ ਵੀ ਸਾਡੇ ਦੋਹਾਂ ਜੀਆਂ ਦੀ ਰੋਟੀ ਬਣਾਉਂਗੀ।
ਕਿਉਂ, ਤੂੰ ਦੋਹਾਂ ਜੀ ਦੀ ਰੋਟੀ ਕਿਉਂ ਲਾਏਂਗੀ? ਰੋਟੀ ਦਾ ਕੰਮ ਤੇਰਾ ਸੀ, ਚੁੱਲ੍ਹੇ ਚੌਂਕੇ ਦਾ ਕੰਮ ਤੈਨੂੰ ਆਇਆ ਸੀ, ਰੋਟੀ ਤਾਂ ਤੈਨੂੰ ਸਾਰੇ ਟੱਬਰ ਦੀ ਲਾਉਣੀ ਪਊਗੀ।
ਅੱਛਾ, ਜੇ ਤੂੰ ਤੁਹਾਡੇ ਦੋਹਾਂ ਜੀਆਂ ਦੇ ਕੱਪੜੇ ਧੋਏਂਗੀ ਨਾ, ਮੈਂ ਵੀ ਸਾਡੇ ਦੋਹਾਂ ਜੀਆਂ ਦੀ ਰੋਟੀ ਪਕਾਇਆ ਕਰੂੰਗੀ। ਮੇਰੇ ਤੋਂ ਕਿਹੜਾ ਕੰਮ ਨਹੀਂ ਹੁੰਦਾ, ਮੈਂ ਤੁਹਾਡੀ ਨੌਕਰਾਨੀ ਲੱਗੀ ਹੋਈ ਆ।
ਬਸ ਠੀਕ ਹੈ ਫਿਰ, ਆਹ ਕੰਮ ਵਧੀਆ, ਸਾਡੇ ਦੋਹਾਂ ਜੀ ਦੀ ਰੋਟੀ ਮੈਂ ਆਪੇ ਲਾ ਲਿਆ ਕਰੂੰਗੀ, ਮੈਨੂੰ ਕੋਈ ਦਿੱਕਤ ਨਹੀਂ। ਤੂੰ ਐਂ ਕਰੀ, ਬੇਬੇ ਬਾਪੂ ਦੀਆਂ ਰੋਟੀਆਂ ਤੇ ਉਹਨਾਂ ਦੇ ਕੱਪੜੇ ਲੀੜੇ ਤੂੰ ਧੋ ਲਿਆ ਕਰੀ।
ਅੱਛਾ, ਤੂੰ ਬਾਹਲੀ ਸਿਆਣੀ ਆ ਵੀ ਬੁੜੇ ਬੁੜੀ ਦੀਆਂ ਰੋਟੀਆਂ ਮੈਂ ਲਾਹਾਂ। 7 ਸਾਲ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ, ਉਸ ਦਿਨ ਦੀ ਲੰਗਰ ਮੈਂ ਹੀ ਲਾਉਣੀ ਆ।
ਜੇ 7 ਸਾਲ ਤੈਨੂੰ ਆ ਗਏ ਨਾ, ਫਿਰ ਹੁਣ ਤੱਕ ਵੀ ਤੈਨੂੰ ਅੱਗੇ ਵੀ ਤੈਨੂੰ ਹੀ ਲਾਉਣੀਆਂ ਪੈਣਗੀਆਂ।
ਨਹੀਂ ਬਸ ਕਰ ਬਸ ਕਰ, ਤੂੰ ਮੈਂ ਜਿਹੜੀ ਮਾਰਚ ਫਿਰਦੀ ਆ ਨਾ, ਮੈਂ ਸਾਰੀਆਂ ਜਾਣਦੀ ਹੈਗੀ।
ਨਾ ਕੀ ਜਾਣਦੀ ਆ ਤੂੰ ਮੇਰੇ ਬਾਰੇ? ਆਹ ਕੀ ਮਤਲਬ ਹੋਇਆ ਬੋਲਣ ਦਾ ਤੇਰਾ?
ਮੇਰੀ ਗੱਲ ਸੁਣ ਲੈ, ਆ ਜਿਹੜਾ ਦਾਜ ਦਾ ਤੂੰ ਰੋਬ ਦਿਖਾਉਣੀ ਆ ਨਾ, ਇਹ ਤਾਂ ਮੈਂ ਚੁਟਕੀਆਂ 'ਚ ਰੋਲ ਦੂੰਗੀ।
ਅੱਛਾ, ਫਿਰ ਜੇ ਐਡੀ ਤਕੜੇ ਘਰੋਂ ਸੀ ਲਿਆਉਂਦੀ, ਫਿਰ ਮੇਰੀਆਂ ਚੀਜ਼ਾਂ ਕਿਉਂ ਯੂਜ਼ ਕਰਦੀ ਆ?
ਮਾਰਦੀਆਂ ਗੱਲਾਂ। ਨਹੀਂ ਤੇਰੀਆਂ ਕਿਹੜੀਆਂ ਚੀਜ਼ਾਂ ਵਰਤਦੀਆਂ? ਤੇਰੀ ਮਾਂ ਨੇ ਤਾਂ ਤੈਨੂੰ ਇੰਨੀ ਅਕਲ ਨਹੀਂ ਸਿਖਾਈ ਵੀ ਆਪਦੀ ਜਠਾਣੀ ਨਾਲ ਕਿਵੇਂ ਵਰਤਣਾ।
ਮੇਰੇ ਨਾ ਮਾਂ ਤੱਕ ਜਾਣ ਦੀ ਲੋੜ ਨਹੀਂ ਹੈਗੀ ਮੇਰੀ।
ਕਿਉਂ, ਤੂੰ ਕੀ ਕਰ ਦੇਗੀ ਫਿਰ ਮਾਂ ਤੱਕ ਜਾਣ ਦੀ ਲੋੜ ਨਹੀਂ?
ਹਾਂ, ਫਿਰ ਤੇਰੀ ਮਾਂ ਨੇ ਸਿਖਾਇਆ ਤੈਨੂੰ ਕਿਵੇਂ ਬੋਲੀਦਾ ਹੁੰਦਾ?
ਹਾਂ, ਮੇਰੀ ਮਾਂ ਨੇ ਤੂੰ ਕਿਵੇਂ ਬੋਲਦੀ ਹੈ, ਬਹੁਤ ਕੁਝ ਸਿਖਾਇਆਗਾ।
ਹਾਂ,
ਇੰਨੇ ਇੰਨੇ ਕੱਪੜੇ ਆਉਂਦੇ ਜਦੋਂ ਆਉਂਦੀ ਹੈ ਮੇਰੀ ਮਾਂ ਤੇਰੇ ਵਾਸਤੇ ਵੀ।
ਤੇ ਨਾ ਲੈ ਕੇ ਆਵੇ, ਆਖਿਆ ਕਿਹਨੇ ਵੀ ਲੈ ਕੇ ਆਵੇ? ਤੇ ਮੇਰੇ ਮਾਪੇ ਕਿਹੜਾ ਕੁਝ ਲੈ ਕੇ ਨਹੀਂ ਆਉਂਦੇ?
ਨਹੀਂ ਤੂੰ ਤਾਂ ਗੁਣ ਚੋਦ ਆ, ਗੁਣ ਚੋਦ।
ਬਾਲਾ ਬੋਲਣ ਦੀ ਲੋੜ ਨਹੀਂ, ਆ ਲੈ ਮੈਂ ਤਾਂ ਹੀ ਪਾਉ।
ਆਏ ਕਿਵੇਂ ਮਰੇਂਗੀ ਤੂੰ? ਤੂੰ ਹੁਣ ਤੂੰ ਦੱਸ।
ਪੁੱਤ ਪੁੱਤ ਕਿਉਂ ਲੜਦੇ ਹੋ? ਦੇਖੀ ਰੱਬ ਦਾ ਵਾਸਤਾ, ਮੈਂ ਤੁਹਾਡੇ ਚਾਚੇ ਕੇ ਬੈਠੀ ਆਈ ਆਂਗੀ, ਹੈ ਦੱਸ ਉੱਥੇ ਤੱਕ ਤੁਹਾਡੀ ਆਵਾਜ਼ ਸੁਣਦੀ ਹੈ। ਕਿਉਂ ਪੁੱਤ ਜਲੂਸ ਦਿਖਾਉਣੇ ਨਿੱਤ ਦੇਣਾ?
ਇਹਨੂੰ ਹਟਾ ਲਾ, ਇਹਨੂੰ ਹਟਾ ਲਾ, ਮੈਂ ਇਹਦੀ ਸੰਗੀ ਮਰੋੜ ਦੇਣੀ ਹੈਗੀ।
ਕਿਉਂ, ਤੂੰ ਕਿਵੇਂ ਸੰਗੀ ਨੂੰ ਹੱਥ ਪਾਏਂਗੀ? ਮੈਂ ਕਿਹੜਾ ਉਹੀ ਤੁਰੀ ਫਿਰਦੀ, ਮੇਰੇ ਅੱਗੇ ਪਿੱਛੇ ਨਹੀਂ ਕੋਈ ਹੈਗਾ।
ਚੁੱਪ ਕਰੋ, ਚੁੱਪ ਕਰ ਜਾ, ਚੁੱਪ ਕਰ।
ਹਾਂ
ਤੂੰ ਮੈਨੂੰ ਇਹਨੂੰ ਸਿੱਧੀ ਕਰ ਹੀ ਰਹਿਣ ਦੇ, ਤੂੰ ਦੱਸ
ਨਹੀਂ ਪੁੱਤ,
ਨਹੀਂ, ਚੁੱਪ ਕਰ, ਇੱਧਰ ਹੋ।
ਮੈਨੂੰ, ਤੂੰ ਦੱਸ।
ਮੇਰੀ ਗੱਲ ਤਾਂ ਸੁਣ ਲੈ ਪੁੱਤ।
ਨਹੀਂ, ਤੂੰ ਤਾਂ ਸਿਆਣੀ ਬਿਆਣੀ ਐ, ਜੇ ਉਹ ਨਿਆਣੀ ਐ ਤਾਂ
ਦੇਖੀ ਚੱਲ ਪੁੱਤ ਅੰਦਰ। ਨਾ ਨਾ
ਅੱਛਾ ਇਹ ਨਿਆਣੀ ਆ, ਇਹ ਨਿਆਣੀ ਆ।
ਨਹੀਂ, ਅਕਲ ਨੂੰ ਹੱਥ ਮਾਰ ਲੋ, ਲੋਕ ਕੰਧਾਂ ਨਾਲ ਕੰਨ ਲਾ ਲਾ ਸੁਣੀ ਜਾਂਦੇ ਐ।
ਐਂ ਕਰ, ਇਹਨੂੰ ਲਿਜਾ ਕੇ ਬਿਠਾ ਲਾ ਘਰੇ,
ਸ਼ਰਮ ਮੰਨੋ ਮਾੜੀ ਮੋਟੀ।
ਤਾਈ, ਮੈਂ ਨਹੀਂ ਬੋਲਦੀ, ਇਹ ਜਾਣ ਜਾਣ ਕੇ ਮੇਰੇ ਨਾਲ ਲੜਾਈਆਂ ਕਰਦੀ।
ਇਹਨੂੰ ਘਰੇ।
ਜਿੱਦਾਂ ਦੀ ਮੈਂ ਘਰੇ ਆਈ ਹਾਂ, ਵੇਖ ਹੀ ਨਹੀਂ ਕਰਦੀ ਮੈਨੂੰ।
ਆ ਤੁਹਾਡਾ ਬੋਲ ਹੋ ਉੱਥੇ ਜਾਂਦਾ ਹੈ।
ਹਾਂ,
ਸਾਰੀਆਂ ਮੈਨੂੰ ਪੁੱਛਦੀਆਂ, ਕੁੜੇ ਆ ਇਹਨਾਂ ਤੇ ਕੀ ਹੋਈ ਜਾਂਦਾ ਹੈ?
ਆ 7 ਸਾਲ ਇਹਨੇ ਪਹਿਲਾਂ ਜਲੂਸ ਕੱਢਿਆ ਹੀ ਆ, ਹੁਣ ਮੇਰਾ ਵੀ ਕਢਵਾਈ ਜਾਂਦੀ ਹੈ ਨਾਲ।
ਬਸ ਕਰ, ਨਹੀਂ ਬਸ ਕਰ, ਜਾਣਦੀ ਐ ਤੂੰ ਕਿੰਨੀ ਕੁ ਚੰਗੀ ਹੈਗੀ।
ਹਾਂ,
ਰੋਕ ਦੇ ਭੈਣੇ, ਚੁੱਪ ਕਰ ਜੋ ਪੁੱਤ, ਤੁਹਾਡੇ ਪੈਰੀ ਹੱਥ ਲਾ ਦਿੰਨੀ ਆ ਮੈਂ।
ਚੁੱਪ ਕਰ, ਕੋਈ ਨਾ। ਤੂੰ ਤਾਂ ਮੇਰੀ ਗੱਲ ਸੁਣ,
ਮੈਂ ਇਹਨੂੰ ਕੁਛ ਸਮਝਾਇਆ ਨਹੀਂ ਗਿਆ
ਲੈ ਮੈਂ ਕਿਸ ਨੇ ਪੁੱਤ ਮੇਰੀ ਗੱਲ ਸੁਣ ਲਓ
ਨਾ ਮੇਰੀ 7 ਸਾਲ ਹੋ ਗਏ ਬਾਤ ਸੁਣੀ ਸੀ ਕਿਸੇ ਆਸ ਗੁਆਂਢ ਦੇ, ਜਿੱਦਾਂ ਦੀ ਇਹ ਆਈ ਹੈ ਨੇ ਜਲੂਸ ਕੱਢਤਾ ਕਰਦਾ।
ਤੇ ਤੂੰ ਮੱਚਦੀ ਹੈ ਨਾ ਫਿਰ ਮੇਰੇ ਤੇ, ਤਾਂ ਕਰਕੇ ਆ। ਅੱਗੇ ਕੱਲੀ ਦੀ ਸਰਦਾਰੀ ਸੀਗੀ।
ਨਹੀਂ ਕੋਈ ਨਾ ਪੁੱਤ, ਤੂੰ ਸਿਆਣੀ ਐ, ਚੁੱਪ ਕਰ ਜਾ, ਕੋਈ ਨਾ।
ਪੁੱਤ, ਸਾਰੇ ਪਿੰਡ 'ਚ ਪੁੱਛ ਕੇ ਦੇਖ ਲਓ ਵੀ ਕਦੇ ਮੇਰਾ ਕਿਸੇ ਨੇ ਉੱਚਾ ਬੋਲ ਸੁਣਿਆ ਹੋਵੇ।
ਚੱਲ ਤੂੰ ਜਾ, ਉਧਰ ਜਾ।
ਹੈ ਕੈ ਸਾਲ ਹੋ ਗਏ,
ਇਹਨੂੰ ਤਾਂ ਨਿਆਣੀ ਨਿਆਣੀ ਕਹਿ ਕੇ ਤੁਸੀਂ ਸਾਰੇ ਸਿਰ ਚੜਾਈ ਜਾਂਦੇ ਹੋ।
ਵੇਖ ਕਿਵੇਂ ਹੰਕਾਰੀ ਆ,
ਕੈ ਸਾਲ ਨਹੀਂ ਹੋ ਗਏ ਮੈਨੂੰ ਆਈ ਨੂੰ।
ਪੁੱਤ, ਮੇਰੀ ਗੱਲ ਸੁਣ, ਪੇਕਿਆਂ ਦਾ ਨਾਂ ਬਦਨਾਮ ਹੁੰਦਾ ਹੈ।
ਨੰਗ ਕਿਸੇ ਥਾਂ ਦੀ। ਹਾਂ,
ਅਗਲਾ ਕਹਿੰਦਾ ਲੈ ਇਹੋ ਜਿਹਾ ਕੁਝ ਸਿਖਾ ਕੇ ਭੇਜਿਆ।
ਅੱਛਾ ਨਾ ਮੈਂ ਸਾਰੇ ਮੈਨੂੰ ਕਹਿਣ ਲੱਗ ਜਾ ਕਰੋ, ਸਮਝਾਉਣ ਲੱਗ ਜਾ ਕਰੋ। ਉਹ ਤਾਂ ਅੰਦਰ ਵਾੜਤਾ, ਉਹਨੂੰ ਤਾਂ ਕਿਸੇ ਨੇ ਸਮਝਾਇਆ ਨਹੀਂ।
ਕੋਈ ਨਾ, ਉਹਨੂੰ ਵੀ ਕਿਹਾ, ਕੋਈ ਨਾ ਪੁੱਤ, ਜਾ ਤੂੰ ਐਵੇਂ ਉਹ ਨਾ ਕਰ, ਜਾ ਵਗ ਜਾ।
ਪੁੱਤ ਚੱਲ ਮੇਰੇ ਪੁੱਤ।
ਰੋਣਾ ਭੈਣੇ, ਰੋਣਾ, ਚੱਲ ਆ ਜਾ, ਬੈਠ ਜਾ। ਕਮਲੀਏ, ਕਿਉਂ ਰੋਨੀ ਐ?
ਬੈਠ।
ਭੈਣੇ, ਰੋਵਾਂ ਨਾ ਤਾਂ ਕੀ ਕਰਾਂ, ਨਿੱਤ ਦਿਨ ਦਾ ਆਹੀ ਕੁਛ ਹੈ, ਦੱਸ।
ਨਾ ਮੈਨੂੰ ਐਂ ਦੱਸ, ਇਹ ਲੜਦੀਆਂ ਕਿਉਂ ਐ? ਇਹਨਾਂ ਨੂੰ ਮਿਲਦਾ ਨਹੀਂ ਕੁਛ ਘਰੇ?
ਸਾਰਾ ਕੁਝ ਮਿਲਦਾ ਭੈਣੇ, ਹੰਕਾਰੀਆਂ ਹੋਈਆਂ ਨੇ ਬਸ, ਤੈਨੂੰ ਕੀ ਦੱਸਾਂ ਮੈਂ।
ਲੋਕ ਨਾ ਕੰਧਾਂ ਨਾਲ ਕੰਨ ਲਾ ਲਾ ਸੁਣਦੇ ਆ, ਉਹ ਉੱਥੇ ਸੁਣਦੀ ਆ ਆਵਾਜ਼। ਮੈਂ ਤਾਂ ਆਖਿਆ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਭੱਜੀ ਆਈ।
ਮੈਂ ਵੀ ਤਾਂ ਮਾੜਾ ਮੋਟਾ ਸਰੀਕੇ ਕਬੀਲੇ ਚ ਵਗ ਜਾਨੀ ਆ, ਉਹਦੀ ਇੱਧਰ ਯੁੱਧ ਸ਼ੁਰੂ ਹੋ ਜਾਂਦਾ, ਅਗਲਾ ਮੇਰੇ ਬਣੀ ਐ ਝਾਕਦਾ ਹੈ ਵੀ ਦੱਸ ਕੀ ਬਣਦਾ। ਉੱਥੋਂ ਭੱਜ ਕੇ ਆਈ ਆਂ ਮੈਂ ਤਾਂ ਆਪ।
ਮਾੜੀ ਗੱਲ ਐ ਭਾਈ, ਆ ਕਿਸੇ ਦੇ ਘਰੇ ਸੁਣਦਾ ਰੌਲਾ ਪੈਂਦਾ? ਇਹੀ ਸੁਣਦੀਆਂ ਤੇਰੀਆਂ ਨੂੰਹਾਂ। ਨਾ ਗੱਲ ਕੀ ਐ, ਮੈਨੂੰ ਤਾਂ ਉਹ ਨਹੀਂ ਸਮਝ ਆਉਂਦੀ ਕਾਹਤੋਂ ਲੜਦੀਆਂ।
ਬਸ ਭੈਣੇ, ਗੱਲ ਕੀ ਹੋਣੀ ਤੀ, ਸਾਰਾ ਕੰਮ ਦਾ ਰੌਲਾ ਹੈ। ਉਹ ਕਹਿੰਦੀ ਆ ਤੂੰ ਘੱਟ ਕਰਦੀ ਐ, ਉਹ ਕਹਿੰਦੀ ਆ ਤੂੰ ਘੱਟ ਕਰਦੀ ਐ, ਬਸ ਐਂ ਲੜਦੀਆਂ ਰਹਿੰਦੀਆਂ ਨੇ।
ਇਹ ਨਸੀਬੋ, ਆਪਾਂ ਕਿਹੜਾ ਕੋਈ ਬਾਹਲੇ ਵੱਡੇ ਸਾਹੂਕਾਰ ਐ? ਕੰਮ ਆਪਾਂ ਕਿਹੜਾ ਕੀਤੇ ਨਹੀਂ? ਘਰ ਦੇ ਕੰਮ ਤਾਂ ਭਾਈ ਕਰਨੇ ਹੀ ਪੈਣਗੇ।
ਤੇ ਜੇ ਕੰਮ ਨੂੰ ਮਾੜਾ ਮੋਟਾ ਕਹਿਨੀ, ਮੈਨੂੰ ਤਾਂ ਚਾਹ ਦੀ ਘੁੱਟ ਵੀ ਦੇ ਕੇ ਰਾਜੀ ਨਹੀਂ, ਹੋਰ ਕੀ ਪੁੱਛਦੀ ਐ। ਮੈਂ ਤਾਂ ਤਾਂ ਵੀ ਚੁੱਪੀ ਵੱਟ ਲੈਨੀ ਆ ਵੀ ਚੱਲ ਕੋਈ ਗੱਲ ਨਹੀਂ, ਹੈ ਕਿਉਂ ਕਲੇਸ਼ ਕਰਨਾ ਤਾਂ ਜਾਂ ਕਰਾਉਣਾ।
ਨਾ ਤੂੰ ਇਹਨਾਂ ਦੇ ਪੇਕਿਆਂ ਨੂੰ ਕਿਉਂ ਨਹੀਂ ਸਾਦੀ? ਉਹਨਾਂ ਨੂੰ ਕਹਿ ਵੀ ਆਹ ਕਰਤੂਤਾਂ ਕਰਦੀਆਂ ਤੁਹਾਡੀਆਂ ਕੁੜੀਆਂ।
ਲੈ ਤੂੰ ਤਾਂ ਬੌਲੀਆਂ ਗੱਲਾਂ ਕਰਦੀ ਐ, ਤੇਰੇ ਭਾ ਦਾ ਮੈਂ ਇਹਦੇ ਪੇਕਿਆਂ ਕੋਲ ਗੱਲ ਨਹੀਂ ਕੀਤੀ ਕਦੇ? ਕੀਤੀ ਐ, ਉਹ ਤਾਂ ਆਪ ਨਹੀਂ ਉਹਨਾਂ ਦੇ ਕੰਨ ਤੇ ਜੂੰ ਸਰਕਦੀ ਹੈ। ਜਦੋਂ ਵੀ ਆਉਂਦੀਆਂ ਨੇ ਮਾਵਾਂ ਦੋਨਾਂ ਦੀਆਂ, ਅੰਦਰ ਲੈ ਵੜਦੀਆਂ ਨੇ, ਅੰਦਰ ਹੀ ਬਹਿ ਕੇ ਬਸ ਗਿਟਮਿਟ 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 ਗਿਟਮਿਟ। ਭੈਣੇ ਮੈਨੂੰ ਪੁੱਛਦੀਆਂ ਤੱਕ ਨਹੀਂ।
ਭਾਈ ਆਹ ਤਾਂ ਮਾੜੀ ਗੱਲ ਐ, ਜਦੋਂ ਧੀ ਨੂੰ ਪੁੱਠੀ ਸਿੱਖਿਆ ਦੇਣੀ। ਆਪਣੇ ਵੇਲੇ ਦੇਖ ਲੈ, ਆਪਣੇ ਮਾਂ ਪਿਓ ਐਂ ਕਹਿੰਦੇ ਕਿੰਨਾ ਮਰਜ਼ੀ ਸੱਸ ਸਹੁਰਾ ਲੜੇ ਚਾਹੇ ਬੰਦਾ ਲੜੇ, ਪਰ ਸਾਰੇ ਘਰ ਦਾ ਕੰਮ ਧੰਦਾ ਕਰਨਾ ਹੈ, ਕਿਸੇ ਦੇ ਮੂਹਰੇ ਨਹੀਂ ਬੋਲਣਾ।
ਤੇਰੇ ਸਾਹਮਣੇ ਦੇਖ ਲੈ, ਖੇਤ 'ਚ ਕਿੰਨੇ ਕਿੰਨੇ ਬੰਦੇ ਲੱਗ ਜਾਂਦੇ ਸੀ, ਕਿੰਨੀਆਂ ਕਿੰਨੀਆਂ ਰੋਟੀਆਂ ਬਣਾਉਂਦੀਆਂ ਸੀ, ਹੈਂ ਸਾਰਾ ਸਾਰਾ ਦੁਪਹਿਰਾ ਉੱਤੋਂ ਦੀ ਲੰਘ ਜਾਂਦਾ ਸੀ ਕੰਮ ਕਰਦੀਆਂ ਦੇ, ਪਰ ਕਦੇ ਐ ਸੀ ਤੱਕ ਨਹੀਂ ਵੱਟੀ ਤੀ, ਨਾ ਕਿਸੇ ਨੂੰ ਬੋਲ ਕੇ ਦੱਸਿਆ ਤੀ।
ਨਹੀਂ ਨਸੀਬੋ, ਆਪਣੀ ਰੀਸੇ ਕਿੱਥੇ ਕਰ ਲੈਣਗੀਆਂ? ਇਹ ਨਹੀਂ ਕਰ ਸਕਦੀਆਂ ਇੰਨਾ ਕੰਮ ਜਿੰਨਾ ਆਪਾਂ ਕੀਤਾ ਹੈ। ਪਰ ਭਾਈ ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਐ, ਦੇਖ ਨਸੀਬੋ, ਗੁੱਸਾ ਤਾਂ ਕਰੀ ਨਾ, ਮੈਂ ਤਾਂ ਐ ਕਹਿਣੀ ਐ, ਦੇਖ ਹੁਣ ਇਹ ਲੜਦੀਆਂ, ਐਵੇਂ ਚਿੜੀਆਂ ਦਾ ਚੋਲਰ ਕਰੀ ਰੱਖਦੀਆਂ, ਇਹਨਾਂ ਦੇ ਬੰਦੇ ਆਉਣਗੇ, ਆਪਦੇ ਬੰਦਿਆਂ ਨੂੰ ਦੱਸਣਗੀਆਂ, ਐਵੇਂ ਫਿਰ ਵੜ ਕੇ ਮਰਨਗੇ। ਤੂੰ ਅੱਡ ਕਿਉਂ ਨਾ ਕਰਦੇ?
ਹਾਏ ਹਾਏ ਭੈਣੇ, ਆਹ ਤੂੰ ਕੀ ਕਹਿਨੀ ਐ? ਲੈ ਹੈ ਕਦੇ ਨੌਹਾਂ ਨਾਲੋਂ ਮਾਸ ਅੱਡ ਹੁੰਦਾ ਸੁਣਿਆ? ਐ ਕਿਵੇਂ ਅੱਡ ਕਰਦਾ ਮੈਂ?
ਨਹੀਂ ਉਹ ਤਾਂ ਮੈਂ ਮੰਨਦੀ ਆ ਤੇਰੀ ਗੱਲ, ਪਰ ਜੇ ਇੱਕ ਦੂਜੇ ਦੇ ਕਈਏ ਕਲੇਸ਼ ਕਰ ਲਿਆ ਫਿਰ ਵੀ ਤਾਂ ਅੱਡ ਹੋਣਗੇ ਆਪਦੀ ਆਪ।
ਨਹੀਂ ਨਹੀਂ, ਮੈਂ ਸਮਝਾ ਕੇ ਦੇਖੂੰਗੀ। ਤੂੰ ਤਾਂ ਐਂ ਕਹਿਨੀ ਐ ਜਿਵੇਂ ਸਾਣੀ ਹੁੰਦਾ ਇਹ ਕੰਮ ਹੈ। ਨਾ ਨਾ, ਅੱਡ ਕਰਨ ਨੂੰ ਨਹੀਂ ਮੇਰਾ ਚਿੱਤ ਮੰਨਦਾ ਹੈਗਾ। ਕੋਈ ਗੱਲ ਨਹੀਂ, ਮੈਂ ਦੇਖ ਲੂੰਗੀ ਗੱਲ ਕਰਕੇ ਜਵਾਕਾਂ ਨਾਲ।
ਲੈ, ਨਸੀਬੋ ਤੂੰ ਕਾਮਲੀ ਹੋ ਗਈ ਨਾ? ਅੱਜ ਤੱਕ ਨਹੀਂ ਤੇਰੇ ਤੋਂ ਸਮਝੀਆਂ, ਅੱਛਾ ਹੁਣ ਫੇਰ ਸਮਝ ਜਾਣਗੀਆਂ।
ਹਾਏ ਹਾਏ, ਮੈਂ ਤਾਂ ਕਦੇ ਇਹ ਗੱਲ ਸੋਚੀ ਵੀ ਨਹੀਂ, ਮੇਰਾ ਪਰਿਵਾਰ ਅੱਡੋ ਅੱਡ ਹੋ ਜਾਊਗਾ, ਘਰ 'ਚ ਵੰਡੀਆਂ ਪੈ ਜਾਣਗੀਆਂ। ਨਾ ਨਾ, ਇਹ ਕਿਵੇਂ ਹੋ ਸਕਦਾ ਭੈਣੇ?
ਕੁੜੇ ਨਸੀਬੋ, ਤੇਰੇ ਕੱਲੀ ਨਾਲ ਕਿਹੜਾ ਲਹਿਦਾ ਹੋਊਗਾ? ਇਹ ਤਾਂ ਦੁਨੀਆ ਦਾ ਦਸਤੂਰ ਹੈ। ਕਹਿੰਦੇ ਹੁੰਦੇ ਜਿਹਦੇ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਐ। ਜੇ ਪੁੱਤ ਹੋਣਗੇ ਤਾਂ ਅੱਡ ਵੀ ਹੋਣਗੇ ਭਾਈ।
ਹੁਣ ਮੈਂ ਕਿਵੇਂ ਉਹਨਾਂ ਨੂੰ ਕਹਾਂ ਵੀ ਤੁਸੀਂ ਅੱਡ ਹੋ ਜਾਓ? ਕੀ ਕਰਾਂ ਮੈਂ?
ਲੈ, ਇੱਕ ਨੂੰ ਉਹ ਕੋਠੀ ਦੇ ਦੇ ਤੇ ਇੱਕ ਨੂੰ ਆਹ ਘਰ ਦੇ ਦੇ।
ਕੋਈ ਹੋਰ ਹੱਲ ਹੈ ਨਹੀਂ ਭੈਣੇ?
ਲੈ, ਹੱਲ ਕੀ ਹੋਣਾ? ਅੱਜ ਤਾਂ ਇਹ ਜਨਾਨੀਆਂ ਜਨਾਨੀਆਂ ਲੜਦੀਆਂ, ਕੱਲ ਨੂੰ ਮੁੰਡੇ ਵੜ ਕੇ ਮਰਨਗੇ। ਮੈਂ ਤਾਂ ਤੈਨੂੰ ਇਹ ਕਹਿਣੀ ਐ, ਬਾਈ ਨਾਲ ਗੱਲ ਕਰ ਤੇ ਆਪਦੇ ਚਾਰ ਰਿਸ਼ਤੇਦਾਰ ਸੱਦ ਲੈ ਭਾਈ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਇਹਨਾਂ ਨਾਲ ਗੱਲ, ਦੇਖਦੀ ਆ ਭਾਈ ਕੀ ਬਣਦਾ ਫਿਰ।
ਬਣਨਾ ਬਣਾਉਣਾ ਕੀ ਹੁੰਦਾ ਆ? ਮੇਰੇ ਕਨੀ ਦੇਖ ਲੈ, ਉਹ ਦੇਖ ਲੈ, ਮੇਰਾ ਇੱਕ ਪੁੱਤ ਸੀ, ਅੱਡ ਹੋਇਆ ਬੈਠਾ ਨਾ।
ਚੱਲ ਕੋਈ ਨਾ ਬਾਈ, ਦੇਖਦੀ ਆ, ਮੇਰਾ ਤਾਂ ਦਿਮਾਗ ਹੀ ਬੰਦ ਹੋਇਆ ਪਿਆ, ਕਰਦੀ ਆ ਇਹਨਾਂ ਨਾਲ ਗੱਲ।
ਦਿਮਾਗ ਤਾਂ ਭਾਈ ਖਰਾਬ ਹੋ ਹੀ ਜਾਂਦਾ ਹੈ, ਨਸੀਬੋ, ਜਦੋਂ ਸਾਰਾ ਦਿਨ ਘਰ 'ਚ ਕੰਜਰ ਕਲੇਸ਼ ਰਹੇ। ਚੱਲ ਚੰਗਾ, ਮੈਂ ਤਾਂ ਜਾਣੀ ਐ, ਤੂੰ ਨਾ ਬੋਲੀ ਹੁਣ।
ਮੈਂ ਤਾਂ ਊਂ ਵੀ ਨਹੀਂ ਕਦੇ ਬੋਲਦੀ, ਮੈਂ ਤਾਂ ਕਦੇ ਬੋਲੀ ਹੋਈ ਨਹੀਂ ਇਹਨਾਂ ਨੂੰ, ਨਾ ਮਾੜਾ ਨਾ ਕਦੇ ਚੰਗਾ। ਇਹ ਤਾਂ ਦੋ ਹੀ ਭਰਿੰਡਾਂ ਵਾਂਗੂ ਆਪਸ 'ਚ ਹੀ ਲੱਗਦੀਆਂ ਨੇ।
ਤੇ ਬਾਈ ਕਿੱਧਰ ਗਿਆ?
ਪਤਾ ਨਹੀਂ ਇੱਥੇ ਕਿਤੇ ਖੇਤ ਖੂਤ ਗੇੜਾ ਮਾਰਨ ਗਏ ਹੋਣਗੇ, ਹੋਰ ਤਾਂ ਉਹਨੇ ਕਿੱਥੇ ਜਾਣਾ।
ਬਸ ਕੋਈ ਜਦੋਂ ਉਹ ਆ ਗਿਆ ਨਾ, ਤੂੰ ਉਹਦੇ ਨਾਲ ਗੱਲ ਕਰ ਲਈ ਤੇ ਤੇਰੇ ਪੇਕਿਆਂ ਨੂੰ ਬੁਲਾ ਲਾ ਨਾਲੇ।
ਕੋਈ ਨਾ, ਕੋਈ ਨਾ, ਮੈਂ ਦੇਖਦੀ ਆ, ਉਹ ਨਹੀਂ ਆਉਂਦੇ ਸਾਡੇ ਇਹੋ ਜਿਹੇ ਮਸਲਿਆਂ 'ਚ।
ਚੱਲ ਕੋਈ ਨਾ, ਆਹ ਗੱਲ ਕਰਨ ਤਾਂ ਆ ਹੀ ਜਾਣਗੇ ਤੇਰੇ ਭਰਾ। ਹਾਂ,
ਤੈਨੂੰ ਪਤਾ ਤਾਂ ਹੈਗਾ, ਅੱਜ ਤੱਕ ਨਹੀਂ ਕਦੇ ਉਹਨਾਂ ਨੇ, ਠੀਕ ਹੈ ਨਾ, ਦੁੱਖ 'ਚ ਖੜ ਜਾਂਦੇ ਨੇ, ਸੁੱਖ 'ਚ ਖੜ ਜਾਂਦੇ ਨੇ, ਪਰ ਇਹੋ ਜਿਹੇ ਕਦੇ ਸਾਡੇ ਕੁੱਤ ਕਲੇਸ਼ 'ਚ ਕਦੇ ਨਹੀਂ ਉਹ ਆਏ, ਕਦੇ ਵੀ ਕਿਸੇ ਭੈਣ ਕੋਲੇ ਨਹੀਂ ਗਏ।
ਚੱਲ ਕੋਈ ਹੋਰ ਰਿਸ਼ਤੇਦਾਰ ਸੱਦ ਲਈ, ਹੁਣ ਬਗਾਨਿਆਂ ਨੂੰ ਤਾਂ ਆਪਾਂ ਵਿੱਚ ਪਾਉਂਦੇ ਸੋਹਣੇ ਵੀ ਨਹੀਂ ਲੱਗਦੇ।
ਕੋਈ ਗੱਲ ਨਹੀਂ, ਦੇਖਦੀ ਆ ਮੈਂ।
ਹਾਂ, ਚੱਲ ਚੰਗਾ, ਮੈਂ ਜਾਨੀ ਆ, ਐਵੇਂ ਤੂੰ ਹੌਸਲਾ ਨਾ ਹਾਰ, ਠੀਕ ਹੈ ਨਾ?
ਦੱਸ ਕੀ ਵਿਪਤਾ ਛੇੜੀ ਐ, ਹਾਏ ਰੱਬਾ, ਏਦੂ ਤਾਂ ਮੈਨੂੰ ਹੀ ਚੱਕ ਲਾ, ਇਹੋ ਜਿਹਾ ਕੁਛ ਨਹੀਂ ਮੈਥੋਂ ਦੇਖਿਆ ਜਾਂਦਾ।